ਸਾਲ ਹੁੰਦਾ 1896-97। ਹਾਂਜੀ, ਜਿਹੜੀ ਇੰਗਲੈਂਡ ਦੀ ਮਹਾਰਾਣੀ ਨਹੀਂ ਹੁੰਦੀ ਉਹਨਾਂ ਟਾਈਮਾਂ ਦੇ ਵਿੱਚ, ਜਿਹੜੀ ਮਹਾਰਾਣੀ ਹੋਣ ਤੇ ਕੋਈ ਬੁੱਢਾ ਵੇ ਇੰਗਲੈਂਡ ਦਾ ਮਹਾਰਾਜਾ, ਪਹਿਲਾਂ ਮਹਾਰਾਣੀ ਸੀ। ਉਹ ਮਹਾਰਾਣੀ ਦਾ ਚੱਕਰ ਇੰਡੀਆ ਦੇ ਇੱਕ ਕੁੱਕ ਨਾਲ ਵੀ ਰਿਹਾ। ਉਹ ਮੁਸਲਿਮ ਕੁੱਕ ਸੀ, ਯੰਗ ਸੀ ਤੇਰੇ ਯਾਰ। ਤੇਰੀ ਉਮਰ ਕਿੰਨੀ ਨਿੱਕਿਆ?
25।
25 ਸਾਲ। ਉਹ ਵੀ ਇੰਨੀ ਕੁ ਉਮਰ ਦਾ ਸੀ, 25-26 ਸਾਲ ਦਾ, 30 ਸਾਲ ਦਾ ਲਾ ਲਓ। ਤੇ ਉਹ ਕੁੱਕ ਸੀ ਮਹਾਰਾਣੀ ਦਾ, ਗਿਆ ਇੰਡੀਆ ਤੋਂ। ਕੁੱਕ ਗਿਆ ਸੀ ਤੇ ਮਹਾਰਾਣੀ ਨੂੰ ਜਦੋਂ ਉਹਨੇ ਪਹਿਲੀ ਵਾਰੀ ਜਾ ਕੇ ਕੁਝ ਪਲੇਟ 'ਚ ਪਾਇਆ ਨਾ, ਸਰਵ ਕੀਤਾ, ਤੇ ਮਹਾਰਾਣੀ ਨੂੰ ਪਸੰਦ ਆ ਗਿਆ ਉਹ। ਤੇ ਬੜੀ ਗਿੱਟ ਮਿੱਟ ਰਹੀ ਨੇ ਤੇ ਬੜੇ ਚਰਚੇ ਰਹੇ ਨੇ। ਇਸ ਸਟੋਰੀ ਨੂੰ ਵੈਸੇ ਦਬਾ ਦਿੱਤਾ ਗਿਆ ਸੀ, ਹੁਣ ਇਹ ਕੁਝ ਕੁ ਸਾਲਾਂ ਤੋਂ ਹੋਈ ਏ, ਇਹ ਸੀਕ੍ਰੇਟ ਫਾਈਲਾਂ ਬਾਹਰ ਆਈਆਂ ਤੇ ਪਤਾ ਲੱਗਾ ਵੀ ਉਹ ਮਾਈ ਖੱਤ ਲਿਖਦੀ ਰਹੀ ਸੀ ਉਹਨੂੰ ਪਿਆਰ ਭਰੇ।
ਫਿਲਮ ਜੀ ਬਣੀ ਹੈ ਤੇ ਨਾ ਇੱਕ ਫਿਲਮ ਵੀ ਬਣੀ ਹੈ, ਫਿਲਮ ਜੀ ਬਣੀ ਹੈ।
ਫਿਲਮ ਵੀ ਬਣੀ, ਵਿਕਟੋਰੀਆ ਅਬਦੁਲ, ਬਿਲਕੁਲ। ਤੇ ਉਹ ਮਾਈ ਦਾ ਨਾ ਜਨਮ ਦਿਨ ਹੁੰਦਾ, ਬੁੱਢੀ ਹੋ ਗਈ ਹੁੰਦੀ ਏ, ਤੇ ਉਹਦਾ ਜਨਮ ਦਿਨ ਹੁੰਦਾ ਤੇ ਉਹਦੇ ਪੁੱਤਰ ਕਹਿੰਦੇ ਨੇ ਵੀ ਇਸ ਸਾਲ ਨਾ ਅਸੀਂ ਮਾਈ ਦਾ ਨਾ ਜਨਮ ਦਿਨ ਪੂਰੀ ਧੂਮ ਧਾਮ ਨਾਲ ਮਨਾਉਣਾ ਹੈ, ਪੂਰੀ ਦੁਨੀਆ ਨੂੰ ਪਤਾ ਲੱਗੇ ਵੀ ਇਹਨਾਂ ਦੀ ਮਾਈ ਜਿਹੜੀ ਹੈ ਜਹਾਨ ਤੋਂ ਗਈ ਏ। ਹਾਂਜੀ, ਤੇ ਨਾ ਉਹ ਕਹਿੰਦੇ ਨੇ ਵੀ ਇੰਡੀਆ ਦੇ ਵਿੱਚ ਵੀ ਸਾਡੇ ਫੌਜੀ ਹੈ ਨੇ ਸਿੱਖ ਰੈਜੀਮੈਂਟ ਵਾਲੇ, ਉਹਨਾਂ ਨੂੰ ਵੀ ਮੰਗਾਓ, ਪਰੇਡ ਕਰਨਗੇ, ਮਾਤਾ ਦੇ ਅੱਗੇ ਸਲੂਟ ਮਾਰਨਗੇ, ਘੋੜਿਆਂ ਤੇ ਆਣਗੇ, ਸਾਡੀ ਸਰਦਾਰੀ ਵਧੇਗੀ ਯੂਰਪ ਦੇ ਵਿੱਚ, ਕਹਿਣਗੇ ਹਨਾ ਬੰਦੇ। ਤੇ ਉਹ ਫਰੈਸ਼ੀ ਭਾਜੀ ਮੰਗਾਉਂਦੇ ਨੇ ਸਿੱਖ ਫੌਜੀਆਂ ਨੂੰ ਵੀ ਆ ਜਾਓ, ਤੁਹਾਡੀ ਲੋੜ ਇੱਥੇ ਪਰੇਡ ਹੈ, ਜਨਮ ਦਿਨ ਹੈ ਸਾਡੀ ਮਾਈ ਦਾ ਤੇ ਇੱਥੇ ਆ ਕੇ ਨਾ ਪਰੇਡ ਕਰੋ। ਉਹ ਸਿੱਖ ਫੌਜੀ ਆਉਂਦੇ ਨੇ ਸ਼ਿਪ ਤੇ ਬਹਿ ਕੇ, ਉਦੋਂ ਜਹਾਜ਼ ਤੇ ਚੱਲੇ ਨਹੀਂ ਹੁੰਦੇ, ਸ਼ਿਪ ਤੇ ਬਹਿ ਕੇ ਆਉਂਦੇ ਨੇ। ਮੈਂ ਚਾਹ ਪਾ ਲਾਂ ਫਰੈਸ਼ ਭਾਜੀ ਗਲਾਸ 'ਚ, ਠੰਡੀ ਹੋ ਜਾਣੀ। ਹਾਂਜੀ, ਤੇ ਉਹ ਨਾ ਸ਼ਿਪ ਤੇ ਬਹਿ ਕੇ ਆਉਂਦੇ ਨੇ ਇੰਡੀਆ ਤੋਂ ਤੇ ਮੌਂਟਰੀਅਲ ਜਿਹੜਾ ਤੁਹਾਡਾ ਸ਼ਹਿਰ ਨਹੀਂ ਆ ਕੈਨੇਡਾ ਦਾ,
ਹਾਂ, ਕਿਊਬਿਕ ਦਾ। ਹਾਂ,
ਕਿਊਬਕ ਦਾ, ਉੱਥੇ ਆ ਕੇ ਨਾ, ਉੱਥੇ ਆ ਕੇ ਉਤਰਦੇ ਨੇ। ਉੱਥੇ ਆ ਕੇ ਜਹਾਜ਼ ਲੱਗਦਾ, ਉਤਰਦੇ ਨੇ ਤੇ ਉੱਥੋਂ ਨਾ ਰੇਲ ਗੱਡੀ 'ਚ ਬਹਿ ਕੇ ਨਾ ਉਹਨਾਂ ਨੇ ਵੈਂਕੂਵਰ ਜਾਣਾ ਹੁੰਦਾ, ਜਿੱਥੇ ਮਾਈ ਦਾ ਉਹਨਾਂ ਨੇ ਜਨਮ ਦਿਨ ਰੱਖਿਆ ਹੁੰਦਾ। ਮਾਈ ਇੰਗਲੈਂਡ ਦੀ ਏ ਤੇ ਕੈਨੇਡਾ 'ਚ ਉਹਦੀ ਸਾਲਗਿਰਾ ਮਨਾਈ ਜਾ ਰਹੀ ਹੈ। ਸਮਝੋ ਤੁਸੀਂ ਗੱਲ ਨੂੰ, ਕਿਉਂਕਿ ਉਦੋਂ ਕੈਨੇਡਾ ਵੀ ਗੋਰਿਆਂ ਦੇ ਅੰਡਰ ਸੀ, ਅਜੇ ਤੱਕ ਵੀ ਹੈ ਵੇ, ਜਿੱਦਾਂ ਇੰਡੀਆ ਸੀ ਗੁਲਾਮ 1947 ਤੱਕ। ਤੇ ਠੀਕ ਹੈ ਜੀ, ਉਹ ਸਿੱਖ ਆਉਂਦੇ ਨੇ, ਸਿੱਖ ਉਤਰ ਕੇ ਤੇ ਰੇਲ ਗੱਡੀ 'ਚ ਬਹਿ ਕੇ ਨਾ ਜਿੱਥੇ ਉਹਨਾਂ ਨੇ ਜਾਣਾ ਹੁੰਦਾ ਵੈਂਕੂਵਰ ਅੱਗੇ, ਤੇ ਉੱਥੇ ਜਾਂਦੇ ਨੇ ਤੇ ਰਾਹ 'ਚ ਰਸਤੇ 'ਚ ਨਾ ਖੇਤ ਵੇਖਦੇ ਜਾਂਦੇ ਨੇ ਤੇ ਰੇਲ ਗੱਡੀ 'ਚ ਬੈਠੇ ਨੇ, ਖੇਤ ਵੇਖ ਰਹੇ ਨੇ ਤੇ ਆਪਸ 'ਚ ਨਾ ਗੱਲਾਂ ਕਰਦੇ ਪਏ ਨੇ ਵੀ ਯਾਰ ਇੱਥੇ ਨਾ ਝੋਨਾ ਬੀਜਿਆ ਜਾਵੇ, ਕਪਾਹ, ਬਾਜਰਾ, ਜਿਹੜੀ ਵੀ ਉਹਨਾਂ ਟਾਈਮਾਂ ਦੀਆਂ ਫਸਲਾਂ ਹੁੰਦੀਆਂ ਸੀ ਪੰਜਾਬ ਦੀਆਂ। ਉਹ ਕਹਿੰਦੇ ਆਪਸ 'ਚ ਗੱਲਾਂ ਕਰਦੇ ਨੇ ਵੀ ਇਹ ਬੀਜੀਆਂ ਜਾਣ ਨਾ ਇੱਥੇ ਤੇ ਦੇਸ਼ ਨੂੰ ਖੁਸ਼ਹਾਲ ਕੀਤਾ ਜਾਵੇ, ਕਿਉਂਕਿ ਅਜੇ ਤੱਕ ਇੱਥੇ ਕੁਝ ਵੀ ਨਹੀਂ ਬਣਾਇਆ, ਬੜਾ ਖੁੱਲ੍ਹਾ ਪਿਆ ਦੇਸ਼। ਤੇ ਉਹ ਕਹਿੰਦਾ ਜਦੋਂ ਵੀ ਆਪਸ 'ਚ ਗੱਲਾਂ ਕਰਨ ਦੇ ਵੀ ਜਦੋਂ ਵੀ ਅਸੀਂ ਪੈਨਸ਼ਨ ਆ ਗਏ ਨਾ, ਆਹ ਦੇਸ਼ 'ਚ ਆ ਕੇ ਵਸਾਂਗੇ। ਤੇ ਉਹ ਜਾਂਦੇ ਨੇ, ਪਰੇਡ ਪਰੂਡ ਕਰਦੇ ਨੇ, ਵਾਪਸ ਉਹ ਇੰਡੀਆ ਕੋਈ ਚੱਲ ਜਾਂਦਾ, ਕੋਈ ਹਾਂਗਕਾਂਗ, ਕਿਉਂਕਿ ਰੈਜੀਮੈਂਟ ਆ ਨਾ ਉਦੋਂ ਖਿਲਰੇ ਹੁੰਦੇ, ਫੌਜੀ ਖਿਲਰੇ ਹੁੰਦੇ ਨੇ। ਕੋਈ ਹਾਂਗਕਾਂਗ ਚਾਈਨਾ 'ਚ ਬੈਠਾ ਹੁੰਦਾ, ਕੋਈ ਸਿੰਗਾਪੁਰ ਬੈਠਾ ਹੁੰਦਾ, ਕੋਈ ਮਲੇਸ਼ੀਆ ਬੈਠਾ ਹੁੰਦਾ ਹੈ ਨਾ, ਜਿੱਦਾਂ ਅਮਰੀਕੀ ਫੌਜੀ ਬੈਠੇ ਹੁੰਦੇ ਇੱਕ।
ਕਿਉਂਕਿ ਸਾਰੇ ਗੋਰਿਆਂ ਦੇ ਅੰਡਰ ਸੀ, ਗੋਰੇ ਅੰਗਰੇਜ਼ਾਂ ਦੇ ਅੰਡਰ ਸੀ ਸਭ ਕੁਝ, ਸਾਰੇ ਹੀ ਉਹਨਾਂ ਵੱਖ ਵੱਖ ਜਗ੍ਹਾ ਭੇਜ ਦਿੰਦੇ ਸੀ ਉਦੋਂ।
ਹਾਂ, ਤੇ ਉਹ ਪਰੇਡ ਕਰਕੇ ਨਾ ਕੈਨੇਡਾ ਤੋਂ ਸਿੱਖ ਫੌਜੀ ਚਲੇ ਜਾਂਦੇ ਨੇ ਆਪਣੇ ਆਪਣੇ ਦੇਸ਼ ਜਿੱਥੋਂ ਜਿੱਥੋਂ ਆਏ ਹੁੰਦੇ ਨੇ।
ਹੁਣ ਉੱਥੇ ਜਾ ਕੇ ਨਾ ਉਹ ਗੱਲਾਂ ਬਾਤਾਂ ਸੁਣਾਉਂਦੇ ਨੇ ਆਪਣੇ ਨਾਲ ਦਿਆਂ ਨੂੰ ਵੀ ਯਾਰ ਅਸੀਂ ਕੈਨੇਡਾ ਗਏ ਸੀ ਪਰੇਡ ਕਰਨ, ਸਾਨੂੰ ਬੜਾ ਵਧੀਆ ਲੱਗਾ ਦੇਸ਼, ਉੱਥੇ ਕਮਾਈ ਵੀ ਵੱਧ ਏ। ਉਹਨਾਂ ਨੇ ਇੰਡੀਆ ਵੀ ਦੱਸਿਆ ਕਈਆਂ ਨੇ ਜਾ ਕੇ, ਉਹ ਕਹਿੰਦੇ ਅੱਛਾ ਜੀ, ਇਹ ਤਿਆਰ ਹੋ ਗਏ, ਕਹਿੰਦੇ ਚਲੋ ਕੈਨੇਡਾ ਹੀ ਚੱਲੀਏ। ਇਹਨਾਂ ਨੇ ਸ਼ਿਪਾਂ 'ਚ ਬਹਿ ਬਹਿ ਕੇ ਨਾ ਉਸਤਾਦ ਜੀ ਤੇ ਕੈਨੇਡਾ ਵੱਲ ਕਰ ਲਿਆ ਮੂੰਹ ਤੇ ਆ ਗਏ ਆਪਣੇ ਭਰਾ ਸਾਰੇ ਕੈਨੇਡਾ। ਕੈਨੇਡਾ ਆ ਕੇ ਇਹਨਾਂ ਨੇ ਬੜੀ ਕਮਾਈ ਕੀਤੀ ਤੇ ਇਹਨਾਂ ਨੇ, ਇਹ ਮਿਹਨਤੀ ਸੀ, ਉੱਚੇ ਲੰਬੇ। ਇਹਨਾਂ ਤੋਂ ਪਹਿਲਾਂ ਚੀਨੀ ਤੇ ਜਾਪਾਨੀ ਆਲਰੇਡੀ ਆ ਗਏ ਸੀ, ਮਜ਼ਦੂਰੀ ਕਰ ਰਹੇ ਸੀ, ਪਰ ਇਹ ਵੀ ਆਏ, ਇਹ ਉਹਨਾਂ ਨਾਲੋਂ ਜ਼ਿਆਦਾ ਚੁਸਤ ਸੀ, ਚਲਾਕ ਸੀ, ਹੱਟੇ ਕੱਟੇ ਸੀ, ਭਾਰਾ ਕੰਮ ਕਰ ਸਕਦੇ ਸੀ ਜਿਹੜੇ ਚੀਨੀ ਨਹੀਂ ਕਰ ਸਕਦੇ ਕਿਉਂਕਿ ਚੀਨੀ ਮਧਰੇ ਸੀ, ਤੇ ਇਹਨਾਂ ਦੀ ਜ਼ਿਆਦਾ ਡਿਮਾਂਡ ਹੋਣ ਲੱਗ ਪਈ ਕੈਨੇਡਾ 'ਚ। ਠੀਕ ਹੈ, ਫਿਰ ਕਈ ਮਿਲ ਮਾਲਕਾਂ ਨੇ ਨਾ 1907 ਦੇ ਵਿੱਚ ਨਾ ਇਸ਼ਤਿਹਾਰ ਦਿੱਤੇ ਪੰਜਾਬ ਦੀ ਅਖਬਾਰਾਂ 'ਚ ਵੀ ਸਾਨੂੰ ਕਾਮੇ ਚਾਹੀਦੇ ਨੇ ਇੱਥੇ ਕੈਨੇਡਾ, ਮਿਲ ਮਾਲਕਾਂ ਨੂੰ, ਤੇ ਆਓ।
ਪੰਜਾਬ ਤੋਂ, ਪੰਜਾਬ ਤੋਂ।
ਹਾਂ ਹਾਂ ਹਾਂ, ਪੰਜਾਬ ਤੋਂ ਬੜੇ ਸਿੱਖ ਆਏ ਫਰੈਸ਼ੀ ਭਾਜੀ। ਤੇ 1908 ਦੀ ਇੱਕ ਰਿਪੋਰਟ ਹੈ ਜਿੱਥੇ 500 ਸਿੱਖ ਹੁੰਦੇ ਸੀ ਨਾ 1908 ਤੱਕ, ਤੇ ਇਸ਼ਤਿਹਾਰ ਦੇਣ ਨਾਲ 6000 ਗਿਣਤੀ ਹੋ ਗਈ ਸਿੱਖਾਂ ਦੀ। ਇੰਨਾ ਫਰਕ ਪਿਆ ਇਸ਼ਤਿਹਾਰ ਨਾਲ। ਪਹਿਲਾਂ ਕਿੱਥੇ 500 ਸਿੱਖ ਆਏ ਫੌਜੀਆਂ ਦੀ ਗੱਲਾਂ ਬਾਤਾਂ ਸੁਣ ਕੇ, ਤੇ ਇਸ਼ਤਿਹਾਰ ਦੇ ਨਾਲ 6000 ਸਿੱਖ ਹੋ ਗਏ। ਤੇ ਫਰੈਸ਼ੀ ਭਾਜੀ ਹੋ ਗਏ ਤੇ ਉੱਥੇ ਨਾ ਕੰਮ ਕਾਰ ਕਰਨ ਲੱਗ ਪਏ। ਉਦੋਂ ਨਾ ਇਹਨਾਂ ਨੂੰ ਕੰਮ ਜ਼ਿਆਦਾ ਮਿਲਦਾ ਸੀ ਆਰਿਆਂ ਦਾ, ਲੱਕੜਾਂ ਚੀਰ ਕੇ ਨਾ ਰੇਲ ਪਟਰੀਆਂ ਬਣਦੀਆਂ ਸੀ ਨਾ, ਉਹਨਾਂ ਦੇ ਪਤਾ ਥੱਲੇ ਵਿਛਾਏ ਜਾਂਦੇ ਨੇ ਲੱਕੜਾਂ ਲੁੱਕੜਾਂ, ਉਹ ਕੰਮ ਇਹਨਾਂ ਨੂੰ ਜ਼ਿਆਦਾ ਮਿਲਦੇ ਹੁੰਦੇ ਸੀ ਕਿਉਂਕਿ ਭਾਰੇ ਹੁੰਦੇ ਸੀ। ਉਹ ਕੰਮ ਇਹਨਾਂ ਨੂੰ ਮਿਲਣੇ ਤੇ ਮਾਲਕਾਂ ਨੇ ਇਹਨਾਂ ਨੂੰ ਰਿਹਾਇਸ਼ ਵੀ ਵਿੱਚੇ ਦੇ ਦੇਣੀ, ਤੇ ਇਹਨਾਂ ਨੇ ਨਾ ਵਿੱਚੇ ਆਪਣਾ ਗੁਰਦੁਆਰਾ ਪਾਠ ਕਰਨ ਦਾ ਵੀ ਉੱਥੇ ਜਗ੍ਹਾ ਬਣਾਈ, ਸਾਰਾ ਕੁਛ ਇਹਨਾਂ ਨੇ ਨਾ ਆਪਣਾ ਰਾਤ ਨੂੰ ਵਿਹਲੇ ਹੋ ਕੇ ਇਹਨਾਂ ਨੇ ਗਾਣੇ ਸੁਣਾਣੇ ਇੱਕ ਦੂਜਿਆਂ ਨੂੰ। ਇਹ ਢੋਲਕੀਆਂ ਢੋਲਕੀਆਂ ਲੈ ਕੇ ਆਏ ਸੀ ਉੱਥੋਂ, ਇਹ ਪੰਜਾਬ ਤੋਂ ਮਹਿਫਲ ਲਾਇਆ ਕਰਨੀ ਇਹਨਾਂ ਨੇ, ਕਿਉਂਕਿ ਉਦੋਂ ਕਿਹੜਾ ਮੋਬਾਈਲ ਟੀਵੀ ਹੁੰਦੇ ਸੀ। ਬੜੀ ਸੋਹਣੀ ਜ਼ਿੰਦਗੀ ਲੰਘ ਰਹੀ ਸੀ। ਤੇ ਇਹਨਾਂ ਚੋਂ ਨਾ ਇੱਕ ਸਿੱਖ ਦੀ ਹੋ ਜਾਂਦੀ ਮੌਤ, ਸਿੱਖ ਦੀ ਹੋ ਜਾਂਦੀ ਮੌਤ, ਤੇ ਹੁਣ ਕਹਿੰਦੇ ਨੇ ਸੰਸਕਾਰ ਕਿੱਦਾਂ ਕੀਤਾ ਜਾਵੇ। ਤੇ ਜਿਹੜਾ ਵੈਂਕੂਵਰ ਸ਼ਹਿਰ ਦਾ ਉਸ ਟਾਈਮ ਦਾ ਮੇਅਰ ਹੁੰਦਾ ਨਾ, ਸਰਪੰਚ, ਉਹ ਕਹਿੰਦਾ ਵੀ ਸਾਡੇ ਸ਼ਹਿਰ ਦੇ ਵਿੱਚ ਨਹੀਂ ਤੁਸੀਂ ਸੰਸਕਾਰ ਕਰ ਸਕਦੇ ਨਾ, ਇਹ ਗੋਰਿਆਂ ਦਾ ਈਸਾਈਆਂ ਦਾ ਸ਼ਹਿਰ ਏ, ਬਾਹਰ ਜਾ ਕੇ ਕਰੋ। ਤੇ ਜਿਹੜੇ ਈਸਾਈ ਸੀ ਉਹ ਪਾਦਰੀ ਸੀ, ਚਰਚਾਂ ਦੇ ਪਾਦਰੀ, ਉਹ ਕਹਿੰਦੇ ਨੇ ਵੀ ਲਾਸ਼ ਨੂੰ ਦਫਨਾਣਾ ਚਾਹੀਦਾ। ਹਾਂਜੀ, ਕਿਉਂਕਿ ਤੁਸੀਂ ਈਸਾਈ ਮੁਲਕ 'ਚ ਹੋ, ਸਾਡੀ ਸੁਸਾਇਟੀ 'ਚ, ਇਸ ਕਰਕੇ ਲਾਸ਼ ਨੂੰ ਦਫਨਾਓ। ਤੇ ਉਹ ਕਹਿਣ ਲੱਗ ਪਏ ਉੱਥੇ ਦੇ ਵੈਂਕੂਵਰ ਦੇ ਲੋਕੀ ਜਿਹੜੇ ਗੋਰੇ ਸੀ, ਉਹ ਕਹਿੰਦੇ ਨਹੀਂ ਨਹੀਂ, ਸਾਡੇ ਇੱਥੇ ਸ਼ਹਿਰ 'ਚ ਨਹੀਂ ਕਿਸੇ ਕਾਲੇ ਦੀ ਲਾਸ਼ ਦੱਬੀ ਜਾਏਗੀ। ਇਹਨਾਂ ਨੇ ਫਿਰ ਕੀ ਕੀਤਾ, ਕੋਈ ਦੱਬਣ ਨਾ ਦੇਵੇ ਲਾਸ਼ ਨੂੰ, ਕੋਈ ਸੰਸਕਾਰ ਨਾ ਕਰਨ ਦੇਵੇ। ਇਹਨਾਂ ਨੇ ਕੀ ਕੀਤਾ, ਲਾਸ਼ ਚੱਕੀ ਤੇ ਜੰਗਲਾਂ 'ਚ ਜਾ ਕੇ ਨਾ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ। ਇਹਨਾਂ ਨਾਲ ਕਈ ਗੋਰੇ ਵੀ ਗਏ, ਫੋਟੋਆਂ ਵੀ ਆਈਆਂ ਉਦੋਂ ਅਖਬਾਰ 'ਚ, ਕਈ ਗੋਰੇ ਵੀ ਗਏ ਜਿਹੜੇ ਬੜੇ ਚੰਗੇ ਸੀ ਗੋਰੇ।
ਤੇ ਚਲੋ ਜੀ, ਸੰਸਕਾਰ ਹੋ ਗਿਆ, ਠੀਕ ਹੈ। ਇਹ ਨਾ ਵੇਖ ਲੈ, ਇਹ ਹੈ ਥੋੜ੍ਹੇ ਜਿਹੇ ਸੀ ਫਰੈਸ਼ ਭਾਜੀ, ਪਰ ਇਹਨਾਂ ਨੇ ਇੰਨੀ ਕੁ ਕਮਾਈ ਕੀਤੀ, ਇਹਨਾਂ ਦੇ ਕੋਲ ਨਾ ਉਦੋਂ ਇਹਨਾਂ ਨੇ ਉੱਥੇ ਜ਼ਮੀਨ ਜਾਇਦਾਦਾਂ ਨਾ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਆਰਿਆਂ ਤੇ ਕੰਮ ਕਰਦੇ ਸੀ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਨਾ ਇਹਨਾਂ ਨੇ ਤੇ ਜ਼ਮੀਨ ਜਾਇਦਾਦਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਉਸ ਟਾਈਮ ਤੇ ਇਹਨਾਂ ਕੋਲ 2 ਕਰੋੜ ਦੀ ਇਹਨਾਂ ਨੇ ਜ਼ਮੀਨ ਖਰੀਦ ਲਈ ਉੱਥੇ। ਤੇ ਗੋਰੇ ਇਹਨਾਂ ਦੀ ਤਰੱਕੀ ਤੋਂ ਪਰੇਸ਼ਾਨ ਹੋ ਗਏ, ਸੜ ਬੜ ਕੇ ਕੋਲਾ ਹੋ ਗਏ। ਉਹ ਕਹਿੰਦੇ ਵੀ ਇਹ ਕੀ ਗੱਲ ਏ, ਸਾਡੇ ਤੋਂ ਪਿੱਛੇ ਆਈ ਨਹੀਂ ਤਰੱਕੀ ਕਰਨ ਲੱਗ ਪਏ। ਤੇ ਇਹਨਾਂ ਨੇ ਨਾ ਗੋਰਿਆਂ ਨੇ ਆਪਣੀ ਰੋਟੀ ਤੇ ਲੱਤ ਵੱਜਦੀ ਵੇਖ ਕੇ ਨਾ, ਕਿਉਂਕਿ ਮਿਲ ਮਾਲਕ ਸਾਰੇ ਫੈਕਟਰੀਆਂ ਵਾਲੇ ਤੇ ਇਹਨਾਂ ਨੂੰ ਲੈ ਰਹੇ ਸੀ, ਸਿੱਖਾਂ ਨੂੰ ਜਾਂ ਚੀਨੀਆਂ ਜਾਪਾਨੀਆਂ ਨੂੰ, ਕਿਉਂਕਿ ਉਹ ਸਸਤੇ ਪੈਂਦੇ ਸੀ। ਤੇ ਗੋਰਿਆਂ ਨੇ ਕਿਹਾ ਵੀ ਅਸੀਂ
ਮਿਹਨਤੀ ਸੀ ਨਾਲੇ, ਜ਼ਿਆਦਾ ਮਿਹਨਤੀ ਸੀ ਨਾਲੇ,
ਜ਼ਿਆਦਾ ਮਿਹਨਤੀ ਸੀ ਤੇਰੇ ਵਾਂਗੂ। ਤੇ ਉਹ ਫਰੈਸ਼ੀ ਭਾਜੀ ਕੀ ਹੋਇਆ ਕਿ ਇਹਨਾਂ ਨੇ ਨਾ ਮੁਜ਼ਾਹਰੇ ਕਰਨੇ ਸ਼ੁਰੂ ਕਰਤੇ, ਧਰਨੇ ਲਾਣੇ ਸ਼ੁਰੂ ਕਰ ਦਿੱਤੇ ਗੋਰਿਆਂ ਨੇ ਕੈਨੇਡਾ 'ਚ। ਇਹ ਕਹਿੰਦੇ ਨੇ ਕੱਢੋ ਏਸ਼ੀਆ ਨੂੰ ਬਾਹਰ ਕੱਢੋ, ਸਾਡੀ ਰੋਟੀ ਤੇ ਲੱਤ ਮਾਰਦੇ ਪਏ ਨੇ, ਇਹਨਾਂ ਨੂੰ ਭਜਾਓ, ਸਾਨੂੰ ਨਹੀਂ ਲੋੜ ਇਹਨਾਂ ਏਸ਼ੀਆਈ ਲੋਕਾਂ ਦੀ। ਬੈਨਰ ਫੜੇ ਇਹਨਾਂ ਨੇ, ਇਹਨਾਂ ਨੂੰ ਨਾ ਇਹ ਧਰਨਾ ਦਿੰਦੇ ਪਏ ਨੇ, ਜਲਸਾ ਕਰਦੇ ਪਏ ਨੇ ਵੈਂਕੂਵਰ ਸ਼ਹਿਰ 'ਚ। ਇਹਨਾਂ ਨੂੰ ਦਿਸ ਪਏ ਉੱਥੇ ਚੀਨੀ, ਇਹਨਾਂ ਨੇ ਚੀਨੀ ਫੜ ਕੇ ਕੁੱਟੇ। ਫਿਰ ਗਏ ਜਾਪਾਨੀਆਂ ਦੇ ਇਲਾਕੇ 'ਚ ਜਿੱਥੇ ਜ਼ਿਆਦਾ ਜਾਪਾਨੀ ਰਹਿੰਦੇ ਸੀ, ਜਾਪਾਨੀਆਂ ਨੇ ਅੱਗੋਂ ਫਿਰ ਇਹਨਾਂ ਨੂੰ ਕੁੱਟੇ। ਹਾਂਜੀ, ਤੇ ਸਿੱਖ ਇੱਥੋਂ ਬਚ ਗਏ ਕਿਉਂਕਿ ਸਿੱਖ ਰਹਿੰਦੇ ਸੀ ਉਦੋਂ ਜੰਗਲਾਂ 'ਚ, ਤੈਨੂੰ ਦੱਸਿਆ ਨਹੀਂ ਆਰਿਆਂ ਦਾ ਕੰਮ ਸੀ ਇਹਨਾਂ ਨੂੰ ਮਿਲਦਾ, ਤੇ ਉਹ ਆਰਿਆਂ 'ਚ ਰਹਿੰਦੇ ਸੀ, ਉੱਥੇ ਮਾਲਕਾਂ ਨੇ ਰਿਹਾਇਸ਼ਾਂ ਦਿੱਤੀਆਂ ਸੀ, ਇਹ ਬਚ ਗਏ। ਪਰ ਗੋਰੇ ਫਿਰ ਵੀ ਸੜਦੇ ਸੀ। ਇਹਨਾਂ ਨੇ ਇੰਨਾ ਕੁ ਪ੍ਰੈਸ਼ਰ ਬਣਾਇਆ ਨਾ ਇਹ ਗੋਰਿਆਂ ਨੇ ਆਪਣੀ ਸਰਕਾਰ ਉੱਤੇ ਵੀ ਤੁਸੀਂ ਸਖਤ ਕਾਨੂੰਨ ਬਣਾਓ, ਸਖਤ ਕਾਨੂੰਨ ਬਣਾਓ। ਉਹਨਾਂ ਨੇ 1908 ਦੇ ਵਿੱਚ ਸਖਤ ਕਾਨੂੰਨ ਬਣਾ ਹੀ ਦਿੱਤਾ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਕੋਈ ਵੀ ਚੀਨੀ, ਜਾਪਾਨੀ, ਖਾਸ ਕਰਕੇ ਇਹ ਵੈਸੇ ਨਿਸ਼ਾਨਾ ਇੰਡੀਅਨ ਤੇ ਸੀ, ਸਿੱਖਾਂ ਤੇ, ਕਿਉਂਕਿ ਉਹ ਜ਼ਿਆਦਾ ਮਿਹਨਤੀ ਸੀ। ਇੱਕ ਅਖਬਾਰ ਸੀ, ਉਹਦੇ ਵਿੱਚ ਵੀ ਛਪਿਆ ਸੀ ਕਿ ਇਹ ਲੋਕ ਆਉਣ ਵਾਲੇ 50-100 ਸਾਲਾਂ ਨੂੰ ਸਾਨੂੰ ਓਵਰਟੇਕ ਕਰ ਲੈਣਗੇ ਜੇ ਅਸੀਂ ਅੱਜ ਇਹਨਾਂ ਨੂੰ ਨਾ ਬਾਹਰ ਕੱਢਿਆ। ਤੇ ਉਹੀ ਗੱਲ ਹੋ ਰਹੀ ਫਰੈਂਚੀ ਭਾਜੀ, ਤੂੰ ਵੇਖ ਹੀ ਲੈ ਕੈਨੇਡਾ 'ਚ ਕੀ ਹੋ ਰਿਹਾ। ਤੇ ਉਹ ਫਰੈਸ਼ੀ ਭਾਜੀ ਉਹਨਾਂ ਨੇ ਸਰਕਾਰ ਨੇ ਨਵੇਂ ਕਾਨੂੰਨ ਕੱਢ ਦਿੱਤੇ ਵੀ ਜਿਹਨੇ ਵੀ ਆਉਣਾ ਇੰਡੀਆ ਤੋਂ ਇੱਥੇ ਉਹ ਸਿੱਧਾ ਆਵੇ, ਕਿਉਂਕਿ ਗੋਰਿਆਂ ਨੂੰ ਪਤਾ ਸੀ ਇਹਨਾਂ ਕੋਲ ਕਿਹੜਾ ਕੋਈ ਆਪਣਾ ਸ਼ਿਪ ਹੈ ਜਿਹੜਾ ਇੰਡੀਆ ਤੋਂ ਸਿੱਧਾ ਇੱਥੇ ਆ ਸਕੇ। ਤਾਂ ਉਹਨਾਂ ਨੇ ਇਹ ਸਕੀਮ ਚਲਾਈ ਸੀ ਵੀ ਜਿਹਨੇ ਵੀ ਆਉਣਾ ਇੰਡੀਆ ਤੋਂ ਸਿੱਧਾ ਸ਼ਿਪ ਲੈ ਕੇ ਆਵੇ। ਜਿੱਦਾਂ ਹੁਣ ਕੋਈ ਰੂਲ ਕੱਢਦੇ ਕੈਨੇਡਾ ਵੀ ਜਿਹੜੀ ਵੀ ਫਲਾਈਟ ਫੜਨੀ ਦਿੱਲੀ ਤੋਂ ਫੜੋ, ਇੰਡੀਆ ਤੋਂ ਫੜੋ ਤੇ ਸਿੱਧਾ ਬੈਂਕ ਡਾਇਰੈਕਟ ਆਵੇ, ਵੀ ਵਿੱਚ ਦੁਬਈ ਕਿਤੇ ਨਹੀਂ ਸਟੇ ਸਟੂ ਕਰਨੀ।
ਡਾਇਰੈਕਟ ਆਵੇ।
ਇਹ ਇਹਨਾਂ ਨੇ ਕਾਨੂੰਨ ਕੱਢ ਦਿੱਤਾ, ਨਾਲ ਹੀ ਰੱਖ ਦਿੱਤਾ ਵੀ $200 ਵੀ ਲੈ ਕੇ ਆਵੇ। ਫਿਰ ਹੌਲੀ ਹੌਲੀ ਇਹਨਾਂ ਨੇ ਇਹ ਵੀ ਕਾਨੂੰਨ ਜਾਰੀ ਕਰ ਦਿੱਤਾ ਵੀ ਜਿਹੜੇ ਬੰਦੇ ਇੱਥੇ ਰਹਿ ਰਹੇ ਨੇ ਨਾ ਆਲਰੇਡੀ ਸਿੱਖ, ਉਹ ਆਪਣੀਆਂ ਪਤਨੀਆਂ ਨੂੰ ਵੀ ਨਹੀਂ ਬੁਲਾ ਸਕਦੇ। ਤੇ ਸਿੱਖਾਂ ਨੇ ਬੜੇ ਹੱਥ ਪੈਰ ਮਾਰੇ, ਇਹਨਾਂ ਨੇ ਇੰਗਲੈਂਡ ਵੀ ਬੰਦੇ ਬੰਦੇ ਭੇਜੇ, ਕਿਉਂਕਿ ਇੰਗਲੈਂਡ ਦੀ ਹਕੂਮਤ ਸੀ ਕੈਨੇਡਾ 'ਚ। ਇਹਨਾਂ ਨੇ ਇੰਗਲੈਂਡ 3 ਬੰਦੇ ਭੇਜੇ ਕਮੇਟੀ ਵੀ ਯਾਰ ਸਾਡਾ ਮਸਲਾ ਸੋਲਵ ਕਰੋ, ਇਹ ਕੀ ਗੱਲ ਹੋਈ, ਤੁਸੀਂ ਤੇ ਸਾਡੇ ਅਧਿਕਾਰ ਛੀਨ ਰਹੇ ਹੋ। ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਾਣੀ, ਇਹਨਾਂ ਨੇ ਕਿਹਾ ਸਾਨੂੰ ਕੋਈ ਚੱਕਰ ਨਹੀਂ।
ਤੁਸੀਂ ਕੰਮ ਕਰੋ ਆਪਣਾ। ਹੁਣ ਕਿਸੇ ਸਰਕਾਰ ਨੇ ਸਿੱਖਾਂ ਦੀ ਸੁਣੀ ਨਹੀਂ, ਕੈਨੇਡਾ ਸਰਕਾਰ ਨੇ ਨਹੀਂ ਸੁਣੀ, ਇੰਗਲੈਂਡ ਸਰਕਾਰ ਨੇ ਨਹੀਂ ਸੁਣੀ। ਹੁਣ ਕੈਨੇਡਾ ਨੂੰ ਤੁਸੀਂ ਭੁੱਲ ਜਾਓ। ਹੁਣ ਆਪਾਂ ਸਟੋਰੀ ਚੱਕ ਕੇ ਲੈ ਕੇ ਜਾਣੀ ਹੈ ਚਾਈਨਾ 'ਚ ਤੇ ਮਲੇਸ਼ੀਆ 'ਚ, ਠੀਕ ਹੈ? ਇਸ ਕਰਕੇ ਕੈਨੇਡਾ ਨੂੰ ਭੁੱਲ ਜਾਓ। ਹੁਣ ਸਟੋਰੀ ਸ਼ੁਰੂ ਹੁੰਦੀ ਜਾ ਕੇ ਸਿੱਧੀ ਮਲੇਸ਼ੀਆ। ਮਲੇਸ਼ੀਆ ਸਟੋਰੀ ਸ਼ੁਰੂ ਹੁੰਦੀ, ਇੱਕ ਬੰਦਾ ਹੁੰਦਾ ਬਜ਼ੁਰਗ 55 ਕੁ ਸਾਲ ਦਾ, ਉਹ ਇੱਕ ਚਿੱਠੀ ਪੜ੍ਹਦਾ ਹੁੰਦਾ। ਉਹ ਚਿੱਠੀ ਕਿੱਥੋਂ ਆਈ, ਉਹ ਤੁਹਾਨੂੰ ਮੈਂ ਫਿਰ ਕਦੀ ਦੱਸਾਂਗਾ, ਕਿਉਂਕਿ ਬੜੀਆਂ ਕੁੰਡੀਆਂ ਨੇ, ਫਿਰ ਸਟੋਰੀ ਦਾ ਨਾ ਇੰਟਰਸਟ ਮਰ ਜਾਂਦਾ। ਬਜ਼ੁਰਗ ਨਾ ਚਿੱਠੀ ਪੜ੍ਹਦਾ ਹੁੰਦਾ ਗੁਰਦਿੱਤ ਸਿੰਘ, ਚਿੱਠੀ 'ਚ ਲਿਖਿਆ ਹੁੰਦਾ ਵੀ ਜਹਾਜ਼ ਦਾ ਨਾ ਬੰਦੋਬਸਤ ਕਰੋ, ਵੀ ਕੈਨੇਡਾ ਦੇ ਵਿੱਚ ਨਾ ਸਿੱਖਾਂ ਦੇ ਖਿਲਾਫ ਕਾਨੂੰਨ ਬਣਾਏ ਗਏ ਨੇ, ਸਿੱਖਾਂ ਦੀ ਕੋਈ ਨਹੀਂ ਸੁਣ ਰਿਹਾ, ਤੇ ਹੁਣ ਨਾ ਆਪਾਂ ਉੱਥੇ ਪਹੁੰਚ ਕੇ ਨਾ ਸਰਕਾਰ ਦੇ ਮੂੰਹ ਤੇ ਚਪੇੜ ਮਾਰਨੀ ਤੇ ਆਪਣੇ ਬੰਦੇ ਜਿਹੜੇ ਫੌਜੀ ਇਹਨਾਂ ਦੇ ਬੜੇ ਬਣੇ ਫਿਰਦੇ ਨੇ ਵੀ ਅਸੀਂ ਫੌਜ 'ਚ ਭਰਤੀ ਹੋਣਾ, ਫੌਜ 'ਚ ਭਰਤੀ ਹੋਣਾ, ਅੰਗਰੇਜ਼ਾਂ ਦੀ ਨੌਕਰੀ ਕਰ ਰਹੀ, ਉਹਨਾਂ ਨੂੰ ਵੀ ਸਬਕ ਸਿਖਾਈਏ ਵੀ ਕਿੰਨੇ ਕਿੰਨੇ ਆ ਗੋਰੇ ਸਾਡੀ ਗੱਲਾਂ ਸੁਣਦੇ ਮੰਨਦੇ ਨੇ।
ਠੀਕ।
ਤੇ ਗੁਰਦਿੱਤ ਸਿੰਘ ਉਹ ਚਿੱਠੀ ਨੂੰ ਜੇਬ 'ਚ ਪਾਉਂਦੇ ਨੇ ਤੇ ਲੱਗ ਜਾਂਦੇ ਨੇ ਜਹਾਜ਼ ਲੱਭਣ। ਜਿਹੜਾ ਜਹਾਜ਼ ਹੁਣ, ਕਿਉਂਕਿ ਗੋਰਿਆਂ ਨੇ ਕਾਨੂੰਨ ਬਣਾਏ ਹੁੰਦੇ ਨੇ ਵੀ ਜਿਹੜੇ ਵੀ ਦੇਸ਼ ਤੋਂ ਆਉਣਾ ਉੱਥੋਂ ਜਹਾਜ਼ ਸ਼ੁਰੂ ਹੋਵੇ ਤੇ ਕੈਨੇਡਾ ਆ ਕੇ ਰੁਕੇ ਸਿੱਧਾ, ਕਿਤੇ ਸਟੇ ਨਾ ਹੋਵੇ ਤੇ ਨਾ ਕਿਸੇ ਹੋਰ ਦੇਸ਼ ਦਾ ਜਹਾਜ਼ ਹੋਵੇ।
ਡਾਇਰੈਕਟ ਫਲਾਈਟ ਕਹਿ ਦਿਓ, ਡਾਇਰੈਕਟ ਫਲਾਈਟ
ਜੇ ਇੰਡੀਅਨ ਨੇ ਆਉਣਾ ਤੇ ਇਹ ਫਲੈਟ ਨਹੀਂ, ਡਾਇਰੈਕਟ ਸ਼ਿਪ, ਫਲੈਟ ਨਹੀਂ।
ਸ਼ਿਪ।
ਤੇ ਠੀਕ ਹੈ ਫਰੈਸ਼ ਭਾਜੀ, ਹੁਣ ਗੁਰਦਿੱਤ ਸਿੰਘ ਨਾ ਮਲੇਸ਼ੀਆ ਜਹਾਜ਼ ਲੱਭਦਾ, ਮਲੇਸ਼ੀਆ ਜਿੱਥੇ ਰਹਿ ਰਹੇ ਹੈ, ਨਹੀਂ ਜਹਾਜ਼ ਲੱਭਦਾ। ਸਿੰਗਾਪੁਰ ਜਾਂਦੇ ਨੇ, ਨਹੀਂ ਜਹਾਜ਼ ਲੱਭਦੇ। ਗੁਰਦਿੱਤ ਸਿੰਘ ਹੁੰਦੇ ਨੇ ਇੱਕ ਵਪਾਰੀ, ਠੀਕ ਹੈ, ਵਪਾਰੀ ਹੁੰਦੇ ਨੇ, ਠੇਕੇ ਠੂਕੇ ਲੈਂਦੇ ਹੁੰਦੇ ਨੇ ਸੜਕਾਂ ਦੇ, ਰੇਲਵੇਆਂ ਦੇ, ਹੋਰ ਵੀ ਬੜੇ ਕੰਮ ਕਰਦੇ, ਦੁੱਧ ਦੇ ਵੀ। ਤੇ ਮਲੇਸ਼ੀਆ ਜਹਾਜ਼ ਲੱਭਦੇ, ਨਹੀਂ ਲੱਭਦਾ। ਫਿਰ ਆਉਂਦੇ ਨੇ ਸਿੰਗਾਪੁਰ, ਸਿੰਗਾਪੁਰ ਜਹਾਜ਼ ਲੱਭਦੇ, ਨਹੀਂ ਲੱਭਦਾ। ਫਿਰ ਆਉਂਦੇ ਨੇ ਇਹ ਚਾਈਨਾ, ਚਾਈਨਾ 'ਚ ਆ ਕੇ ਜਹਾਜ਼ ਲੱਭਦੇ ਨੇ, ਇਹਨਾਂ ਨੂੰ ਲੱਭ ਜਾਂਦਾ ਜਹਾਜ਼। ਪੈਸੇ ਦੇਣ ਲੱਗਦੇ ਨੇ ਤੇ ਗੋਰੇ ਮੁੱਕਰ ਜਾਂਦੇ। ਗੋਰੇ ਕਹਿੰਦੇ ਨਹੀਂ ਨਹੀਂ, ਅਸੀਂ ਨਹੀਂ ਤੈਨੂੰ ਜਹਾਜ਼ ਦੇਣਾ, ਤੂੰ ਜਹਾਜ਼ ਕਿਤੇ ਸਾਡੀ ਸਰਕਾਰ ਦੇ ਖਿਲਾਫ ਤੇ ਨਹੀਂ ਵਰਤਣਾ। ਉਹਨਾਂ ਨੂੰ ਕਿਤੇ ਭਿਣਕ ਮਿਲ ਜਾਂਦੀ ਵੀ ਇਹ ਜਹਾਜ਼ ਕਿਉਂ ਖਰੀਦ ਰਿਹਾ। ਬਾਬਾ ਗੁਰਦਿੱਤ ਸਿੰਘ ਨਹੀਂ ਦੱਸਦੇ ਵੀ ਮੈਂ ਕਾਹਤੋਂ ਜਹਾਜ਼ ਲੈ ਰਿਹਾ। ਜਦੋਂ ਜਹਾਜ਼ ਖਰੀਦਣਾ ਹੁੰਦਾ ਉਹ ਤੇ ਇਹ ਦੱਸ ਰਿਹਾ ਵੀ ਮੈਂ ਆਪਣੇ ਪਰਸਨਲ ਯੂਜ਼ ਵਾਸਤੇ ਲੈਣਾ। ਤੇ ਉਹ ਮੁੱਕਰ ਜਾਂਦੇ ਗੋਰੇ, ਉਹ ਕਹਿੰਦੇ ਨਹੀਂ। ਫਿਰ ਬਾਬਾ ਜੀ ਨੂੰ ਨਾ ਇੱਕ ਬੰਦਾ ਲੱਭਦਾ ਜਰਮਨ ਦਾ, ਜਰਮਨ ਦਾ ਇੱਕ ਬੰਦਾ ਹੁੰਦਾ, ਉਹ ਕਹਿੰਦਾ ਕੀ ਲੱਭਦਾ ਪਿਆ? ਕਹਿੰਦਾ ਜਹਾਜ਼ ਚਾਹੀਦਾ ਯਾਰ ਇੱਕ। ਕਹਿੰਦਾ ਆ ਜਾ ਤੈਨੂੰ ਮੈਂ ਦਵਾਵਾਂ ਜਹਾਜ਼। ਬਾਬਾ ਜੀ ਨੂੰ ਪਿੱਛੇ ਪਿੱਛੇ ਲੈ ਜਾਂਦਾ ਤੇ ਇੱਕ ਕੰਪਨੀ 'ਚ ਲੈ ਕੇ ਜਾਂਦਾ, ਕਹਿੰਦਾ ਦੇ ਇਹਨਾਂ ਨੂੰ 11,000 ਪਾਉਂਡ ਮਹੀਨੇ ਦੇ ਤੇ ਆ ਸੈਂਡ ਕਰ ਤੇ ਤੈਨੂੰ ਜਹਾਜ਼ ਦੇ ਦਿੰਦੇ ਨੇ। ਉਹ ਜਹਾਜ਼ ਦੇ ਦਿੰਦੇ ਉਹਨੂੰ, ਜਾਪਾਨ ਕੰਪਨੀ ਦਾ ਜਹਾਜ਼ ਹੁੰਦਾ Komagata Maru. ਬਾਬਾ ਜੀ ਜਹਾਜ਼ ਲੈ ਲੈਂਦੇ ਨੇ, ਜਹਾਜ਼ ਦੀਆਂ ਚਾਬੀਆਂ ਛਾਬੀਆਂ ਲੈ ਕੇ ਜਿਹੜੇ ਪੇਪਰ ਹੁੰਦੇ ਨੇ ਉਹ ਲੈ ਕੇ ਆ ਜਾਂਦੇ ਨੇ। ਹੁਣ ਬਾਬਾ ਜੀ ਇਕੱਲੇ ਤੇ ਨਹੀਂ ਜਾ ਸਕਦੇ, ਹਾਂਜੀ, ਕੈਨੇਡਾ, ਕਿਉਂਕਿ ਜਦੋਂ ਕਾਨੂੰਨ ਬਣਾਏ ਨੇ, ਕਾਨੂੰਨ ਹੀ ਸਿੱਖਾਂ ਵਾਸਤੇ, ਹੁਣ ਸੰਗਤ ਚਾਹੀਦੀ ਹੈ ਜਿਹੜੀ ਉਹ ਕਾਨੂੰਨਾਂ ਨੂੰ ਤੋੜ ਸਕੇ, ਉਹਨਾਂ ਦੇ ਅੱਗੇ ਧਰਨਾ ਦੇ ਸਕੇ ਵੀ ਨਹੀਂ, ਹੈ ਨਾ, ਉੱਥੇ ਜਾ ਕੇ ਕੈਨੇਡਾ 'ਚ ਸੰਗਤ ਚਾਹੀਦੀ। ਹੁਣ ਬਾਬਾ ਜੀ ਚਾਈਨਾ ਦੇ ਵਿੱਚ ਨਾ ਗਏ ਹੁੰਦੇ ਨੇ ਤੇ ਉੱਥੇ ਹਾਂਗਕਾਂਗ 'ਚ ਨਾ ਗੁਰਦੁਆਰਾ ਵੀ ਹੁੰਦਾ ਸਿੱਖਾਂ ਦਾ, ਕਿਉਂਕਿ ਉੱਥੇ ਨਾ ਛਾਉਣੀਆਂ ਹੁੰਦੀਆਂ ਫੌਜੀ ਦੀਆਂ। ਤੇ ਉਦੋਂ ਨਾ ਉੱਥੇ ਚਾਈਨਾ ਦੇ ਵਿੱਚ ਨਾ ਉਹਨਾਂ ਜ਼ਮਾਨਿਆਂ 'ਚ ਨਾ ਜਿਹੜੇ ਚਾਈਨਾ ਦੇ ਵੱਡੇ ਬਿਜ਼ਨਸਮੈਨ ਨਹੀਂ ਹੁੰਦੇ, ਉਹਨਾਂ ਦੇ ਚੌਂਕੀਦਾਰ ਵੀ ਸਿੱਖ ਹੀ ਹੁੰਦੇ ਨੇ, ਕਿਉਂਕਿ ਲੰਬੇ ਉੱਚੇ ਹੁੰਦੇ ਨੇ ਤੇ ਉਹ ਨਾ ਚੌਂਕੀਦਾਰ ਆਪਣੇ ਬੋਡੀਗਾਰਡ ਵੀ ਸਿੱਖਾਂ ਨੂੰ ਪ੍ਰੈਫਰੈਂਸ ਕਰਦੇ ਨੇ। ਇਸ ਕਰਕੇ ਨਾ ਚਾਈਨਾ 'ਚ ਸਿੱਖਾਂ ਦੀ ਬੜੀ ਆਬਾਦੀ ਹੁੰਦੀ, ਕੋਈ ਫੌਜੀ ਹੁੰਦਾ, ਕੋਈ ਚੌਂਕੀਦਾਰ ਹੁੰਦਾ, ਤੇ ਉੱਥੇ ਨਾ ਗੁਰਦੁਆਰਾ ਹੁੰਦਾ। ਤੇ ਹੁਣ ਨਾ ਬਾਬਾ ਗੁਰਦਿੱਤ ਜੀ ਨਾ ਉਹ ਗੁਰਦੁਆਰੇ ਜਾ ਕੇ ਨਾ ਹਰ ਸੰਡੇ ਜਾ ਕੇ ਸਪੀਚ ਕਰਦੇ ਨੇ ਵੀ ਗੋਰੇ ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਡੇ ਪੰਜਾਬੀਆਂ ਦੇ ਹੱਕਾਂ ਤੇ ਡਾਕਾ ਮਾਰ ਰਹੇ ਨੇ, ਆਪਾਂ ਇਹਨਾਂ ਨੂੰ ਸਬਕ ਸਿਖਾਉਣਾ ਹੈ, ਚਲੋ ਚੱਲੀਏ ਉੱਥੇ ਕੈਨੇਡਾ। 500 ਬੰਦਾ ਤਿਆਰ ਹੋ ਜਾਂਦਾ ਤੇ ਬਾਬਾ ਜੀ ਸਮਾਨ ਰੱਖਦੇ ਹੁੰਦੇ ਨੇ ਜਹਾਜ਼ 'ਚ, ਲੰਗਰ, ਮੰਜੇ, ਹੋਰ ਵੀ ਦਵਾਈਆਂ ਮੁਸਾਫਰਾਂ ਵਾਸਤੇ। ਇਹਨਾਂ ਨੂੰ ਕੀ ਹੁੰਦਾ, ਇੱਕ ਬੰਦਾ ਆਉਂਦਾ ਭੱਜਦਾ ਭੱਜਦਾ, ਜਹਾਜ਼ ਦੇ ਵਿੱਚ ਸਮਾਨ ਲਦਾ ਰਹੇ ਨੇ। ਬੰਦਾ ਆਉਂਦਾ, ਕਹਿੰਦਾ ਬਾਬਾ ਜੀ ਤੁਹਾਡੇ ਦਫ਼ਤਰ ਤੇ ਨਾ ਜਿਹੜੇ ਗੁਰਦੁਆਰੇ 'ਚ ਤੁਸੀਂ ਸਪੀਚ ਦਿੰਦੇ ਹੋ ਉੱਥੇ ਨਾ ਛਾਪਾ ਪੈ ਗਿਆ।
ਅੱਛਾ।
ਤੇ ਉੱਥੇ ਦੀ ਸੰਗਤ ਨੂੰ ਨਾ ਪੁਲਿਸ ਡਰਾ ਰਹੀ ਹੈ। ਹੁਣ ਪੁਲਿਸ ਨੇ ਜਦੋਂ ਛਾਪਾ ਮਾਰਿਆ ਨਾ, ਬਾਬਾ ਜੀ ਗੁਰਦੁਆਰੇ ਜਾ ਕੇ ਵੇਖਦੇ ਨੇ ਸਾਰੇ ਨਾ ਸੰਗਤ ਇੱਦਾਂ ਵਿਚਾਰੀ ਢਹਿ ਢੇਰੀ ਹੋ ਕੇ ਨਾ ਜ਼ਮੀਨ ਤੇ ਲੰਮੀ ਪਈ ਹੁੰਦੀ ਵੀ ਯਾਰ ਅਸੀਂ ਕੈਨੇਡਾ ਜਾਣਾ ਸੀ, ਸਾਡੇ ਇੱਥੇ ਇਹਨਾਂ ਨੇ ਦਬਕੇ ਮਾਰਨੇ ਸ਼ੁਰੂ ਕਰਤੇ, ਅਸੀਂ ਨਹੀਂ ਜਾਣਾ ਕੈਨੇਡਾ ਕਨੂਡਾ, ਉੱਥੇ ਜਾ ਕੇ ਵੀ ਸਾਨੂੰ ਡਾਂਗਾਂ ਹੀ ਪੈਣੀਆਂ, ਇਹ ਤੇ ਇੱਥੋਂ ਹੀ ਅਜੇ ਤੱਕ ਗੱਲ ਲੀਕ ਵੀ ਨਹੀਂ ਹੋਈ ਤੇ ਪਹਿਲੇ ਸਾਡੇ ਤੇ ਛਾਪੇ ਪੈਣ ਲੱਗ ਪਏ। ਉਹਨਾਂ 'ਚੋਂ ਨਾ 500 ਬੰਦੇ ਤਿਆਰ ਹੋਏ ਹੁੰਦੇ ਨੇ ਤੇ ਵਿੱਚੋਂ ਨਾ ਵਿਚਾਰੇ ਡਰ ਕੇ ਸਿਰਫ 165 ਹੀ ਰਹਿ ਜਾਂਦੇ, ਬਾਕੀ ਮੁੱਕਰ ਜਾਂਦੇ ਨੇ, ਡਰ ਜਾਂਦੇ ਨੇ ਵੀ ਅਸੀਂ ਨਹੀਂ ਕੈਨੇਡਾ ਜਾਣਾ। ਬਾਬਾ ਜੀ ਬੜੇ ਪਰੇਸ਼ਾਨ, ਤੇ ਬਾਬਾ ਜੀ ਨੂੰ ਸਗੋਂ ਇੱਕ ਸਰਟੀਫਿਕੇਟ ਵੀ ਨਹੀਂ ਮਿਲਦਾ ਹੁੰਦਾ, ਇੱਕ ਐਂਡ ਵਾਲਾ ਪੇਪਰ ਰਹਿ ਗਿਆ ਹੁੰਦਾ, ਬਾਕੀ ਸਾਰੇ ਪੇਪਰ ਮਿਲ ਗਏ ਹੁੰਦੇ ਨੇ, ਸਿਰਫ ਇੱਕ ਪੇਪਰ ਨਹੀਂ ਮਿਲਦਾ ਹੁੰਦਾ। ਉਹ ਪੇਪਰ ਪਤਾ ਕੌਣ ਨਹੀਂ ਦਿੰਦਾ ਹੁੰਦਾ? ਚਾਈਨਾ ਦਾ ਜਿਹੜੇ ਸ਼ਹਿਰ 'ਚ ਗੁਰਦੁਆਰਾ ਹੁੰਦਾ ਨਾ, ਉੱਥੇ ਦਾ ਇੱਕ ਸਰਪੰਚ ਹੁੰਦਾ, ਹਾਂਗਕਾਂਗ ਦਾ ਸਰਪੰਚ ਕਹਿ ਲਓ, ਉਹ ਪੇਪਰ ਨਹੀਂ ਦਿੰਦਾ ਹੁੰਦਾ ਬਾਬਾ ਜੀ ਨੂੰ, ਕਿਉਂਕਿ ਉਹ ਗੋਰਿਆਂ ਨੂੰ ਨਾ ਕੈਨੇਡਾ ਖਬਰ ਪਹੁੰਚਾਉਂਦਾ ਹੁੰਦਾ ਵੀ ਇੱਕ ਇੱਥੇ ਬੁੱਢਾ 55 ਸਾਲ ਦਾ, ਉਹ ਜਹਾਜ਼ ਤਿਆਰ ਕਰ ਰਿਹਾ, ਗੁਰਦੁਆਰੇ ਜਾ ਕੇ ਸਪੀਚ ਦਿੰਦਾ, ਸਿੰਘਾਂ ਨੂੰ ਤਿਆਰ ਕਰਦਾ ਵੀ ਆਪਾਂ ਕੈਨੇਡਾ ਜਾਣਾ, ਉਹ ਕਿਤੇ ਤੁਹਾਡੇ ਖਿਲਾਫ ਨਾ ਕੋਈ ਧਰਨੇ ਦੀ ਯੋਜਨਾ ਬਣਾ ਰਿਹਾ, ਤੁਸੀਂ ਮੈਨੂੰ ਦੱਸੋ ਮੈਂ ਇਹਨੂੰ ਜਹਾਜ਼ ਦਾ ਸਰਟੀਫਿਕੇਟ ਦੇਵਾਂ ਕਿ ਨਾ ਦੇਵਾਂ। ਉਹ ਕੈਨੇਡਾ ਸਰਕਾਰ ਉਹਦੇ ਮੈਸੇਜ ਨੂੰ ਕੋਈ ਨਹੀਂ ਸੀਰੀਅਸ ਲੈਂਦੀ, ਉਹ ਜਵਾਬ ਹੀ ਨਹੀਂ ਉਹਨੂੰ ਦਿੰਦੀ। ਤੇ ਉਹ ਵੀ ਬੜੇ ਦਿਨ ਵੇਟ ਕਰਦਾ, ਬਾਬਾ ਜੀ ਨੂੰ ਨਾ ਟਰੱਕ ਦੀ ਬੱਤੀ ਪਿੱਛੇ ਲਾਈ ਰੱਖਦਾ, ਅੱਜ ਮੈਂ ਸਾਈਨ ਕਰਕੇ ਦੇਣਾ, ਅੱਜ ਸਾਈਨ ਕਰਕੇ ਦੇਣਾ। ਜਹਾਜ਼ ਮੰਨ ਲੈ 30 ਤਰੀਕ ਚੱਲਣਾ ਸੀ ਤੇ ਉਹ ਸਰਟੀਫਿਕੇਟ ਲੇਟ ਕਰੀ ਜਾ ਰਿਹਾ ਸੀ, 1 ਤਰੀਕ ਹੋ ਗਈ, 2 ਤਰੀਕ ਹੋ ਗਈ, ਸਮਝ ਇੱਦਾਂ ਦਿਨ ਲੰਘੀ ਜਾ ਰਹੇ ਸੀ, ਉਹ ਸਰਟੀਫਿਕੇਟ ਨਹੀਂ ਦਿੰਦਾ, ਹਾਰ ਕੇ ਦੇ ਦਿੰਦਾ ਕਿਉਂਕਿ ਕੈਨੇਡਾ ਸਰਕਾਰ ਵੱਲੋਂ ਜਵਾਬ ਨਹੀਂ ਆਉਂਦਾ ਤੇ ਉਹ ਦੇ ਦਿੰਦਾ ਬਾਬਾ ਜੀ। ਬਾਬਾ ਜੀ ਸਰਟੀਫਿਕੇਟ ਲੈ ਕੇ ਆਉਂਦੇ, ਬੜੇ ਖੁਸ਼ ਹੁੰਦੇ, ਪਰ ਯਾਤਰੀ 165 ਸੀ ਸਾਰੇ। ਬਾਬਾ ਜੀ ਨੇ ਫਿਰ ਆਪਣੇ ਨਾਲ ਦਿਆਂ ਨੂੰ ਕਿਹਾ ਵੀ ਦੋ ਜਣਿਆਂ ਨੂੰ ਕਿਹਾ ਵੀ ਤੁਸੀਂ ਇੱਕ ਬੰਦਾ ਜਾਵੇ ਮਨੀਲਾ ਤੇ ਇੱਕ ਬੰਦਾ ਜਾਵੇ ਸ਼ੰਘਾਈ, ਚਾਈਨਾ ਦੇ ਸ਼ਹਿਰ 'ਚ ਹੀ, ਉੱਥੇ ਜਾ ਕੇ ਨਾ ਉੱਥੇ ਦੇ ਸਿੱਖਾਂ ਨੂੰ ਤੁਸੀਂ ਤਿਆਰ ਕਰੋ ਤੇ ਮੈਂ ਜਹਾਜ਼ ਲੈ ਕੇ ਪਹੁੰਚਦਾ। ਬਾਬਾ ਜੀ ਹਾਂਗਕਾਂਗ ਤੋਂ ਤੁਰੇ, ਸ਼ੰਘਾਈ ਗਏ, ਚਾਈਨਾ ਦਾ ਸ਼ਹਿਰ ਹੀ ਹੈ, ਸ਼ੰਘਾਈ ਗਏ, ਸ਼ੰਘਾਈ ਤੋਂ ਸਿੰਘ ਲੱਦੇ, 111 ਸਿੰਘ ਹੋਰ ਆ ਗਏ ਉੱਥੇ। ਬਾਬਾ ਜੀ ਨੇ ਕਿਹਾ ਨਾ ਵੀ ਉੱਥੇ ਜਾ ਕੇ ਤੁਸੀਂ ਤਿਆਰ ਕਰੋ।
ਤੇ 111 ਸਿੰਘ ਤਿਆਰ ਹੋ ਗਏ। ਉਹ ਜਿਹੜੇ ਬਾਬਾ ਜੀ ਨੇ ਆਪਣੇ ਦੋ ਸਾਥੀਆਂ ਨੂੰ ਕਿਹਾ ਨਾ, ਉਹਨਾਂ ਨੂੰ ਬਾਬਾ ਜੀ ਨੇ ਤੇਜ਼ ਵਾਲੇ ਜਹਾਜ਼ 'ਚ ਭੇਜਿਆ, ਯਾਨੀ ਕਿ ਜਿਹੜਾ ਉੜਦਾ ਜਹਾਜ਼ ਉਹਦੇ 'ਚ ਭੇਜਿਆ ਸੀ ਉਹਨਾਂ ਨੂੰ। ਬਾਬਾ ਜੀ ਨੇ ਉਹਨਾਂ ਨੂੰ ਪਹਿਲਾਂ ਹੀ ਭੇਜ ਦਿੱਤਾ ਵੀ ਤੁਸੀਂ ਜਾ ਕੇ ਜਿੰਨੇ ਤੱਕ ਮੈਂ ਸਮੁੰਦਰੀ ਜਹਾਜ਼ ਲੈ ਕੇ ਪਹੁੰਚਣਾ ਸ਼ਹਿਰ 'ਚ, ਤੁਸੀਂ ਫਲੈਟ ਫੜ ਕੇ ਪਹੁੰਚੋ, ਤੁਹਾਡੇ ਕੋਲ ਹਫ਼ਤਾ ਹੈ, ਤੁਸੀਂ ਸੰਗਤ ਤਿਆਰ ਕਰੋ। ਤੇ ਉਹਨਾਂ ਨੇ ਸੰਗਤ ਤਿਆਰ ਕੀਤੀ, ਬਾਬਾ ਜੀ ਜਹਾਜ਼ ਲੈ ਕੇ ਪਹੁੰਚੇ। ਫਿਰ ਨਾਲ ਨਾਲ ਜਿੱਥੋਂ ਜਿੱਥੋਂ ਲੰਘਦੇ ਗਏ ਉੱਥੋਂ ਉੱਥੋਂ ਸੰਗਤ ਚੜ੍ਹਦੀ ਗਈ। ਜਾਪਾਨ 'ਚ ਪਹੁੰਚੇ, ਜਾਪਾਨ ਵੀ ਉਹਨਾਂ ਨੇ 85 ਬੰਦੇ ਚੜ੍ਹੇ ਉੱਥੋਂ। ਉੱਥੋਂ ਬਾਬਾ ਜੀ ਨੇ ਕੋਲੇ ਕੂਲੇ ਵੀ ਰੱਖੇ ਵੀ ਇਹਨੂੰ ਕੈਨੇਡਾ ਜਾ ਕੇ ਵੇਚਾਂਗੇ। ਉਦੋਂ ਕੈਨੇਡਾ ਕੋਲਿਆਂ ਦਾ ਬੜਾ ਵਪਾਰ ਹੁੰਦਾ ਸੀ। ਫਿਰ ਇਹਨਾਂ ਨੇ ਇੱਕ
ਸ਼ਿਪ ਵੀ ਕੋਲੇ ਤੇ ਚਲਾਉਣੀ ਹੋਣੀ ਆ।
ਬਿਲਕੁਲ ਫਰੈਸ਼ੀ ਭਾਜੀ, ਬਹੁਤ ਸੋਹਣੀ ਕਾਢ ਕੱਢੀ ਤੂੰ। ਤੇ ਉਹ ਫਰੈਸ਼ੀ ਭਾਜੀ ਕੀ ਕਹਿੰਦੇ ਨੇ ਵੀ ਇਹਨਾਂ ਨੇ ਡਾਕਟਰ ਵੀ ਇੱਕ ਰੱਖ ਲਿਆ, ਜਿਹੜੇ ਕੋਈ ਬਿਮਾਰ ਸ਼ਮਾਰ ਨਾ ਹੋਵੇ ਵਿੱਚ। 500 ਬੰਦਾ, 376 ਬੰਦੇ ਸੀ ਟੋਟਲ ਜਹਾਜ਼ 'ਚ ਜਿਹੜੇ ਕੈਨੇਡਾ ਗਏ, ਤੇ ਉਹਨਾਂ ਦੀ ਸਿਹਤ ਬੁਖਾਰ ਬਖੂਰ ਨਾ ਚੜ੍ਹੇ, ਡਾਕਟਰ ਵੀ ਰੱਖ ਲਿਆ। ਡਾਕਟਰ ਦਾ ਨਾਂ ਸੀ ਰਘੂਨਾਥ। ਉਹ ਡਾਕਟਰ ਸੀ ਸਰਕਾਰ ਦਾ ਟੋਟ। ਹਾਂਜੀ, ਉਹ ਸਰਕਾਰ ਨੂੰ ਪੂਰੀ ਜਾਣਕਾਰੀ ਦੇ ਰਿਹਾ ਸੀ ਖੁਫੀਆ। ਤੇ ਬਾਬਾ ਜੀ ਚਲੋ ਜੀ, ਜਹਾਜ਼ ਜਾਪਾਨ ਤੋਂ ਤੁਰਦਾ, 20 ਦਿਨਾਂ ਬਾਅਦ ਪਹੁੰਚ ਜਾਂਦਾ ਕੈਨੇਡਾ ਵੈਂਕੂਵਰ ਬੰਦਰਗਾਹ ਦੇ ਉੱਤੇ, ਪੋਰਟ ਤੇ। ਜਹਾਜ਼ ਵੇਖ ਕੇ ਕੈਨੇਡਾ ਸਰਕਾਰ ਕਹਿਣ ਲੱਗ ਪੈਂਦੀ, ਓ ਪਿੱਛੇ ਪਿੱਛੇ ਪਿੱਛੇ, ਤੁਹਾਨੂੰ ਆਗਿਆ ਨਹੀਂ ਇੱਥੇ ਆਉਣ ਦੀ, ਪਿੱਛੇ ਪਿੱਛੇ ਪਿੱਛੇ। ਬਾਬਾ ਜੀ ਕਹਿੰਦੇ ਇਹ ਕੀ ਗੱਲ ਵੀ ਸਾਨੂੰ ਦੱਸਣ ਤੇ ਦੋ ਵੀ ਅਸੀਂ ਆਏ ਆ, ਬਾਅਦ ਚ ਭਾਵੇਂ ਸਾਨੂੰ ਭੇਜ ਦਿਓ, ਪਰ ਦੱਸਣ ਤੇ ਦੋ ਵੀ ਸਾਡਾ ਜਹਾਜ਼ ਇੱਥੇ ਆਇਆ, ਇੰਨੇ ਮੁਸਾਫਰ ਲੈ ਕੇ ਆਇਆ, ਤੇ ਸਾਨੂੰ ਵਜ੍ਹਾ ਦੱਸ ਦਿਓ, ਅਸੀਂ ਚੱਲ ਜਾਂਦੇ ਵਾਪਸ, ਕੋਈ ਮਸਲਾ ਨਹੀਂ ਹੈ ਨਾ। ਬਾਬਾ ਜੀ ਤੇ ਇਹ ਚਾਹੁੰਦੇ ਸੀ। ਬਾਬਾ ਜੀ ਦਾ ਮਤਲਬ ਇਹ ਨਹੀਂ ਕਿ ਉਹ ਕੋਈ ਦਵਾਈਆਂ ਦਿੰਦੇ ਸੀ ਜਾਂ ਦੱਸਦੇ ਵੀ ਤੁਹਾਡੇ ਘਰ ਪੁੱਤਰ ਹੋ ਜਾਏਗਾ, ਮਤਲਬ ਕਿ ਵੈਸੇ ਉਮਰ ਵਡੇਰੀ ਸੀ ਤਾਂ ਬਾਬਾ ਜੀ ਉਹਨੂੰ ਕਹਿੰਦੇ ਨੇ, ਉਹ ਆਮ ਬੰਦੇ ਸੀ ਸਾਡੇ ਵਰਗੇ। ਤੇ ਉਹ ਕਹਿੰਦੇ ਵੀ ਨਹੀਂ ਯਾਰ ਸਾਨੂੰ ਹਨਾ ਮਿਲਣ ਦਿਓ ਸਰਕਾਰੀ ਬੰਦਿਆਂ ਨਾਲ, ਵੀ ਭੇਜਣਾ ਸਾਨੂੰ ਭੇਜ ਦਿਓ। ਉਹ ਨਹੀਂ ਮੰਨਦੇ ਗੱਲ, ਉਹ ਕਹਿੰਦੇ ਨਹੀਂ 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 ਨਹੀਂ। 15 ਦਿਨ ਤੇ ਬਾਬਾ ਜੀ ਨੂੰ ਕੰਢੇ ਤੇ ਨਹੀਂ ਲੱਗਣ ਦਿੱਤਾ ਜਾਂਦਾ। ਸਿਰਫ ਕਿਹਨੂੰ ਲਾਹਿਆ ਜਾਂਦਾ? ਜਿਹੜਾ ਉਹ ਡਾਕਟਰ ਨਹੀਂ ਹੁੰਦਾ ਗੋਰਿਆਂ ਦਾ ਟੋਟ, ਉਹਨੂੰ ਤੇ ਉਹਦੇ ਨਾਲ ਦੇ 20 ਬੰਦਿਆਂ ਨੂੰ ਜਿਹੜੇ ਉਹਨੇ ਸਿਫਾਰਿਸ਼ ਕੀਤੇ ਹੁੰਦੇ ਵੀ ਆਹ ਸਾਡਾ ਹੀ ਬੰਦਾ ਸਰਕਾਰ ਦੇ, ਇਹਨੂੰ ਲਾ ਦਿਓ। 20 ਬੰਦੇ ਲੱਥਦੇ, ਬਾਕੀਆਂ ਨੂੰ ਟਰੱਕ ਦੀ ਬੱਤੀ ਪਿੱਛੇ ਲਾ ਕੇ ਰੱਖਦੇ ਨੇ ਵੀ ਅੱਜ ਤੁਹਾਡੀ ਗੱਲਬਾਤ ਸਰਕਾਰ ਨਾਲ ਕਰਾਂਗੇ ਅੱਜ ਅੱਜ ਅੱਜ। ਬਾਬਾ ਜੀ ਵੇਖੋ 60 ਦਿਨ ਰਹਿੰਦੇ ਨੇ ਉੱਥੇ ਜਹਾਜ਼ 'ਚ, ਕੰਢੇ ਤੇ ਹੀ, ਕੰਢੇ ਤੇ ਰਹਿੰਦੇ ਨੇ। ਉਹ ਬਾਬਾ ਜੀ ਦਾ ਤਾਂ ਨਾਂ ਬਣਿਆ Komagata Maru, ਜਹਾਜ਼ 'ਚ ਰਹਿ ਕੇ ਉਹ ਕਾਨੂੰਨੀ ਲੜਾਈ ਲੜਦੇ ਨੇ। ਉਹਨਾਂ ਨੂੰ ਸੰਗਤ ਫਿਰ ਮਿਲਣ ਆਉਂਦੀ ਕੈਨੇਡਾ ਦੀ। ਹਾਲਾਂਕਿ ਕੈਨੇਡਾ ਸਰਕਾਰ ਨੇ ਕਿਹਾ ਕਿਸੇ ਨੇ ਜਹਾਜ਼ ਦੇ ਉੱਪਰ ਨਾ ਚੜ੍ਹਨਾ, ਨਾ ਜਹਾਜ਼ ਤੋਂ ਥੱਲੇ ਆ ਕੇ ਕਿਸੇ ਨੇ ਸ਼ਹਿਰ 'ਚ ਐਂਟਰ ਹੋਣਾ, ਨਹੀਂ ਤੇ ਗੋਲੀ ਮਾਰਾਂਗੇ। ਇੱਕ ਦਿਨ ਇਹਨਾਂ ਨੂੰ ਡਰਾਉਣ ਵਾਸਤੇ ਰਾਤ ਨੂੰ ਇਹਨਾਂ ਨੇ ਪੁਲਿਸ ਵੀ ਭੇਜੀ, ਕੈਨੇਡਾ ਦੀ ਪੁਲਿਸ ਭੇਜੀ। ਤੇ ਜਿਹੜੇ ਹੁਣ ਕੋਲੇ ਪਏ ਸੀ ਇਹਨਾਂ ਕੋਲ, ਇਹਨਾਂ ਨੇ ਜਿੱਦਾਂ ਪੁਲਿਸ ਵੇਖੀ ਹੋ ਗਏ ਸ਼ੁਰੂ, ਬਿਸ਼ਨਾ, ਤੂਫਾਨ ਸਿੰਘ, ਗੰਡਾ, ਸਾਰੇ ਜਣੇ, ਉਹ ਗੁਲਾਬ ਸਿੰਘ ਹੋ ਜਾ ਸ਼ੁਰੂ। ਕੋਲਿਆਂ ਦੀ ਬਰਸਾਤ ਕਰਕੇ ਇਹਨਾਂ ਨੇ ਪੁਲਿਸ ਵਾਲੇ ਭਜਾ ਤੇ, 20 ਪੁਲਿਸ ਵਾਲੇ ਜ਼ਖਮੀ ਵੀ ਕਰਤੇ ਇਹਨਾਂ ਨੇ। ਤੇ ਜਹਾਜ਼ ਦੇ ਲਾਗੇ ਇਹਨਾਂ ਨੇ ਪੁਲਿਸ ਨਹੀਂ ਲੱਗਣ ਦਿੱਤੀ। ਫਿਰ ਕੀ ਇਹਨਾਂ ਨੇ, ਸਰਕਾਰ ਨੇ ਕਿਹਾ ਵੀ ਇਹ ਤੇ ਜਾਂਦੇ ਨਹੀਂ ਪਏ ਯਾਰ, ਇੱਥੇ ਢੀਠ ਹੋ ਕੇ ਬੈਠੇ ਨੇ। ਸਰਕਾਰ ਕੋਲ ਨਾ ਉਦੋਂ ਜਹਾਜ਼ ਹੁੰਦਾ ਸੀ ਬੜਾ ਖਤਰਨਾਕ ਜਹਾਜ਼, ਉਹਦਾ ਨਾਂ ਹੁੰਦਾ ਰੈਂਬੋ।
ਜਹਾਜ਼। ਇਹ ਕਹਿੰਦੇ ਯਾਰ ਇੱਦਾਂ ਨਹੀਂ ਮੰਨਦੇ ਤਾਂ ਆਪਾਂ ਰੈਂਬੋ ਜਹਾਜ਼ ਨੂੰ ਪਾਣੀ 'ਚ ਉਤਾਰਦੇ ਹਾਂ। ਉਹ ਇਹਨਾਂ ਨੂੰ ਬੰਨ੍ਹ ਕੇ ਨਾ ਤੇ ਦੂਰ ਤੱਕ ਛੱਡ ਕੇ ਆਉਂਦਾ। ਤੇ ਜਿੱਦਾਂ ਹੀ ਸਿੱਖਾਂ ਨੂੰ ਪਤਾ ਲੱਗਾ, ਹਾਲਾਂਕਿ ਜੇ ਫਿਲਮ ਬਣੇ ਨਾ ਤੇ ਕਿੱਦਾਂ ਉਹਨਾਂ ਦੇ 2 ਮਹੀਨੇ ਗੁਜ਼ਰੇ ਕੰਢੇ ਤੇ, ਬੜੀ ਡਿਟੇਲ 'ਚ ਫਿਲਮ ਬਣੇ। ਹਾਲਾਂਕਿ ਇੱਕ ਵਾਰੀ 2 ਮਹੀਨੇ ਰਹੇ ਨਾ ਇੱਥੇ ਕੈਨੇਡਾ ਕੰਢੇ ਤੇ, ਤੇ ਮਹੀਨੇ ਕੁ ਬਾਅਦ ਨੇ ਇਹਨਾਂ ਦਾ ਜਹਾਜ਼ ਛੁੱਟ ਚੱਲਾ ਸੀ ਇਹਨਾਂ ਦੇ ਹੱਥੋਂ, ਮਤਲਬ ਕਿ ਕੰਪਨੀ ਕੋ ਵਾਪਸ ਚੱਲ ਚੱਲਾ ਸੀ। ਇਹਨਾਂ ਨੇ ਕਿਰਾਏ ਤੇ ਲਿਆ ਸੀ ਨਾ 11,000 ਪਾਉਂਡ ਦੇ ਕੇ ਮਹੀਨੇ ਵਾਸਤੇ, ਉਹ ਕੰਪਨੀ ਕੋ ਚੱਲ ਚੱਲਾ ਸੀ।
ਹਾਂ ਹਾਂ
ਤੇ ਬਾਬਾ ਜੀ ਨੇ ਜਾਣੀ ਕਿ ਪੂਰੀ ਲਹਿਰ ਖਤਮ ਹੋ ਜਾਣੀ ਸੀ, ਪਰ ਬਾਬਾ ਜੀ ਨੇ ਬੜੇ ਦਾਅ ਪੇਚ ਖੇਡੇ, ਉਹ ਕੰਪਨੀ ਕੋ ਵਾਪਸ ਚੱਲਾ ਸੀ। ਤੇ ਫਿਰ ਬਾਬਾ ਜੀ ਨੇ ਨਾ 2 ਬੰਦੇ ਲੱਭੇ ਪ੍ਰਧਾਨ ਗੁਰਦੁਆਰੇ ਦੇ, ਉੱਥੇ ਦੇ ਕੈਨੇਡਾ ਗੁਰਦੁਆਰੇ ਦੇ, ਉਹਨਾਂ ਨੂੰ ਮਾਲਕ ਬਣਾਇਆ ਜਹਾਜ਼ ਦੇ। ਫਿਰ ਜਹਾਜ਼ ਜਾਣੀ ਕਿ ਕੰਪਨੀ ਦੇ ਕੋਲੋਂ ਜਾਣੂ ਰਹਿ ਗਿਆ। ਮਤਲਬ ਕਿ ਫਿਲਮ ਬਣੇ ਨਾ, ਕੋਈ ਵੈਬ ਸੀਰੀਜ਼ ਬਣੇ, ਪੂਰੀ ਡਿਟੇਲ ਨਾਲ ਕੰਮ ਹੋਵੇ। ਮੈਂ ਤਾਂ ਬੜਾ ਸ਼ਾਰਟਕਟ ਸੁਣਾ ਰਿਹਾ ਵਾਂ। ਤੇ ਫੇਰ ਕੀ ਹੋਇਆ ਫਰੈਸ਼ੀ ਭਾਜੀ, ਜਦੋਂ ਪਤਾ ਲੱਗਾ ਨਾ ਵੀ ਇਹ ਵੈਂਕੂਵਰ ਦੀਆਂ ਸੰਗਤਾਂ ਨੂੰ ਵੀ ਇਹਨਾਂ ਨੇ ਰੈਂਬੋ ਜਹਾਜ਼ ਉਤਾਰਨਾ ਪਾਣੀ 'ਚ ਅੱਜ, ਤੇ ਇਹਨਾਂ ਨੇ ਖਬਰ ਉਡਾਤੀ ਵੀ ਜੇ ਸਾਡੇ ਸਿੱਖ ਭਰਾਵਾਂ ਨੂੰ ਕੁਛ ਕੀਤਾ ਨਾ, ਅਸੀਂ ਪੂਰੇ ਵੈਂਕੂਵਰ ਨੂੰ ਅੱਗ ਲਾ ਦੇਣੀ। ਸਰਕਾਰ ਡਰ ਗਈ ਵੀ ਕਿਤੇ ਸੱਚੀ ਨਾ ਅੱਗ ਲਾ ਦੇਣ। ਉਹਨਾਂ ਨੇ ਕਿਹਾ ਵੀ ਬੰਦੇ ਦੇ ਪੁੱਤਰ ਬਣੋ, ਵੀ ਯਾਰ ਕਾਨੂੰਨ ਬਣਾਇਆ, ਹੁਣ ਤੁਹਾਨੂੰ ਜਾਣਾ ਪੈਣਾ, ਇੱਥੇ ਨਹੀਂ ਸਾਨੂੰ ਉਤਰਨ ਦੇਣਾ। ਤੇ ਉਹ ਨਹੀਂ ਉਤਰਨ ਦਿੰਦੇ, ਤੇ ਬਾਬਾ ਜੀ ਨੂੰ ਰਾਸ਼ਨ ਪਾਣੀ ਦੇ ਕੇ ਥੋੜ੍ਹਾ ਬਹੁਤਾ ਵਾਪਸ ਭੇਜ ਦਿੰਦੇ ਨੇ, ਵਾਪਸ ਚੱਲ ਜਾਂਦੇ ਨੇ। ਫਿਰ ਜਾ ਕੇ ਉਹ ਜਾਂਦੀ ਵਾਰੀ ਜਾਪਾਨ ਰੁਕਦੇ ਨੇ। ਜਾਪਾਨ, ਅੱਛਾ ਉਹਨਾਂ ਦਿਨਾਂ 'ਚ ਨਾ ਵਰਲਡ ਵਾਰ 1 ਲੱਗ ਗਈ ਸੀ, ਤੇ ਜਹਾਜ਼ ਸੀ ਹੁਣ ਜਰਮਨ ਦਾ, ਸੋਰੀ ਜਾਪਾਨ ਦਾ।
ਠੀਕ,
ਤੇ ਜਾਪਾਨ ਦੀ ਤੇ ਜਰਮਨ ਦੀ ਨਾ ਆਪਸ 'ਚ ਉਦੋਂ ਖੜਕਦੀ ਸੀ, ਇੰਗਲੈਂਡ ਦੀ ਵੀ ਖੜਕਦੀ, ਵਰਲਡ ਵਾਰ 1 ਲੱਗੀ ਸੀ। ਤੇ ਨਾ ਜਹਾਜ਼ ਸੀ ਜਰਮਨ ਦਾ, ਤੇ ਉੱਤੇ ਜਰਮਨ ਦਾ ਝੰਡਾ ਲੱਗਾ ਸੀ, ਤੇ ਸੋਰੀ ਜਾਪਾਨ ਦਾ ਝੰਡਾ ਲੱਗਾ ਸੀ, ਜਾਪਾਨ ਦਾ ਜਹਾਜ਼ ਸੀ, ਜਾਪਾਨ ਦਾ ਝੰਡਾ ਲੱਗਾ ਸੀ।
ਬਿਲਕੁਲ।
ਤੇ ਸਮੁੰਦਰ 'ਚ ਨਾ ਹੁਣ ਵਾਪਸ ਜਾ ਰਿਹਾ ਉਹ, ਤੇ ਕੈਨੇਡਾ ਸਰਕਾਰ ਨੇ ਨਾ ਸਾਰੇ ਦੇਸ਼ਾਂ ਨੂੰ ਕਹਿ ਤਾ ਫੋਨ ਲਾ ਕੇ ਵੀ ਕੋਈ ਵੀ ਇਹਨਾਂ ਨੂੰ ਸਟੇ ਨਾ ਦਿਓ। ਪਰ ਹੁਣ ਜਾਪਾਨ ਨੇ ਸਟੇ ਦੇਣੀ ਸੀ ਕਿਉਂਕਿ ਜਾਪਾਨ ਦਾ ਜਹਾਜ਼ ਸੀ, ਪਰ ਬਾਕੀ ਕਿਸੇ ਦੇਸ਼ ਨੇ ਸਟੇ ਨਹੀਂ ਦਿੱਤੀ ਬਾਬਾ ਜੀ ਨੂੰ, ਕੰਢੇ ਤੇ ਨਹੀਂ ਲੱਗਣ ਦਿੱਤਾ। ਕਿਹਾ ਸਿੱਧਾ ਜਿੱਥੋਂ ਆਇਆ ਨਾ, ਜਿੱਥੇ ਦਾ ਐਵੇਂ ਇੰਡੀਆ ਦਾ ਨਾ, ਇੰਡੀਆ ਜਾ ਕੇ ਸਿੱਧਾ ਹੀ ਬ੍ਰੇਕ ਮਾਰ ਜਹਾਜ਼ ਦੀ, ਹੋਰ ਕਿਤੇ ਨਹੀਂ ਰੁਕਣਾ। ਪਰ ਬਾਬਾ ਜੀ ਨੇ ਫਿਰ ਵੀ ਜਾਪਾਨ ਬ੍ਰੇਕ ਮਾਰੀ। ਤੇ ਜਿੱਦਾਂ ਹੀ ਜਾਪਾਨ ਵੜਨ ਲੱਗੇ ਨਾ ਵਾਪਸੀ ਤੇ, ਤੇ ਫਰੈਸ਼ੀ ਭਾਜੀ ਉਹ ਜਹਾਜ਼ ਆ ਗਿਆ ਜਰਮਨ ਦਾ, ਇਹਨਾਂ ਨੂੰ ਮਾਰਨ ਵਾਸਤੇ, ਬੰਬ ਉਡਾਉਣ ਵਾਸਤੇ, ਕਿਉਂਕਿ ਝੰਡਾ ਉੱਤੇ ਲੱਗਾ ਸੀ, ਇਹ ਦੁਸ਼ਮਣ ਸੀ ਦੋ ਦੇਸ਼, ਜਰਮਨ ਤੇ ਜਾਪਾਨ। ਪਰ ਇਹਨਾਂ ਨੂੰ ਪਤਾ ਸੀ ਵੀ ਇਹ ਕਾਂਡ ਹੋਣਾ। ਹੁਣ ਸਟੋਰੀ 'ਚ ਐਂਟਰੀ ਕਿਹਦੀ ਹੁੰਦੀ ਹੈ? ਇੱਕ ਬੜਾ ਵੱਡਾ ਕ੍ਰਾਂਤੀਕਾਰੀ ਹੋਇਆ ਬਾਬਾ ਸੋਹਣ ਸਿੰਘ ਭਕਨਾ, ਜਿਨ੍ਹਾਂ ਨੇ ਗਦਰ ਮੂਵਮੈਂਟ ਚਲਾਈ ਸੀ, ਉਹਨਾਂ ਦੀ ਐਂਟਰੀ ਹੁੰਦੀ। ਉਹ ਪਹਿਲਾਂ ਗੇਟਮੈਂਟ ਕਰ ਦਿੱਤੀ ਹੁੰਦੀ ਉਹਨਾਂ ਨੇ ਜਾ ਕੇ ਨਾ ਜਾਪਾਨ ਦੇ ਵਿੱਚ ਵੀ ਸਾਡਾ ਜਹਾਜ਼ ਆ ਰਿਹਾ ਤੇ ਇਹਨੂੰ ਤੁਸੀਂ ਨੁਕਸਾਨ ਨਾ ਪਹੁੰਚਾਇਆ। ਤੇ ਉਹ ਜਿੱਦਾਂ ਹੀ ਵੇਖਦੇ ਨੇ ਵੀ ਸਿੱਖ ਨੇ ਅੰਦਰ, ਉਹ ਅੰਦਰੋਂ ਝੰਡੀ ਜਿਹੀ ਵੀ ਲਹਿਰਾਉਂਦੇ ਨੇ ਵੀ ਅਸੀਂ ਆ, ਜਹਾਜ਼ ਕਿਸੇ ਹੋਰ ਦੇਸ਼ ਦਾ ਪਰ ਅਸੀਂ ਅੰਦਰ ਹੋਰ ਆ, ਤੇ ਉਹ ਚੱਲ ਜਾਂਦਾ ਜਹਾਜ਼। ਯਾਨੀ ਕਿ ਜੇ ਫਿਲਮ ਬਣੇ ਤੇ ਵੇਖੋ ਕਿੰਨੀ ਸਥਿਤੀ ਬਣ ਜਾਂਦੀ, ਸੈਂਟੈਂਸ ਹਨਾ, ਇੰਟੈਂਸ ਸਥਿਤੀ ਬਣ ਜਾਂਦੀ ਏ ਵੀ ਬੰਦੇ ਨੂੰ ਮਾਰਨਾ ਹਾਂ ਆ ਰਹੇ ਨੇ ਤੇ ਹੁਣ ਕੀ ਬਣੇਗਾ ਸਿੱਖਾਂ ਦਾ ਹਨਾ।
ਬਿਲਕੁਲ।
ਚਲੋ ਬਚ ਜਾਂਦੇ ਨੇ। ਫਿਰ ਉਹ ਜਾਪਾਨ ਆਉਂਦੇ ਨੇ, ਇੱਥੇ ਥੋੜ੍ਹੇ ਕੁ ਦਿਨ ਰੁਕਦੇ ਨੇ, ਫਿਰ ਜਾਂਦੇ ਨੇ ਸਿੰਗਾਪੁਰ, ਸਿੰਗਾਪੁਰ ਤੋਂ ਫਿਰ ਇਹਨਾਂ ਨੂੰ ਭੇਜ ਦਿੱਤਾ ਜਾਂਦਾ ਇੰਡੀਆ, ਕਲਕੱਤਾ। ਉੱਥੇ ਫਿਰ ਇਹਨਾਂ ਦੀ 2 ਦਿਨ ਤਲਾਸ਼ੀ ਹੁੰਦੀ ਜਹਾਜ਼ ਦੀ, ਜਹਾਜ਼ ਦੀ ਤਲਾਸ਼ੀ ਹੁੰਦੀ, ਇਹਨਾਂ ਨੂੰ ਬਾਹਰ ਲਾਹਿਆ ਜਾਂਦਾ ਹੈ। ਇਹਨਾਂ ਨੂੰ ਕਹਿੰਦੇ ਨੇ ਚਲੋ ਪੰਜਾਬ ਜਿੱਥੋਂ ਆਏ ਤੁਸੀਂ, ਅਸੀਂ ਤੁਹਾਡੇ ਵਾਸਤੇ ਟ੍ਰੇਨ ਤਿਆਰ ਕੀਤੀ ਏ, ਇਹ 'ਚ ਬੈਠੋ ਤੇ ਚਲੋ। ਵੱਡੇ ਆਏ ਕ੍ਰਾਂਤੀਕਾਰੀ, ਚੱਲੇ ਸੀ ਧਰਨਾ ਦੇਣ ਸਰਕਾਰ ਖਿਲਾਫ। ਇਹਨਾਂ ਨੂੰ ਟੀਚਰਾਂ ਕਰਨ ਉੱਥੇ ਦੇ ਲੋਕ ਆਪਣੇ ਪੁਲਿਸ, ਲੁਧਿਆਣੇ ਤੋਂ ਪੁਲਿਸ ਮੰਗਾਈ, ਹੋਰ ਵੀ ਬੜਾ ਕੁਛ ਇਹਨਾਂ ਨੂੰ ਕੁਆਰੰਟੀਨ ਕਰਨ ਵਾਸਤੇ ਨਾ ਵੀ ਥੋੜ੍ਹੇ ਕੁ ਦਿਨਾਂ ਨੂੰ ਕੁੱਟਾਂ ਮਾਰਾਂਗੇ, ਰੱਖਾਂਗੇ ਵੀ ਤੁਸੀਂ ਬੜੇ ਕ੍ਰਾਂਤੀਕਾਰੀ ਬਣੇ ਫਿਰਦੇ। ਲੁਧਿਆਣੇ ਇੱਕ ਕਿਲ੍ਹਾ ਵੀ ਲੈ ਲਿਆ, ਵੀ ਇੱਥੇ ਇਹਨਾਂ ਨੂੰ ਰੱਖਾਂਗੇ ਤੇ ਕੁੱਟਾਂ ਮਾਰਾਂਗੇ। ਪੁਲਿਸ ਨੇ ਕਿਹਾ ਸੁਧਾਰ ਦੇ ਇਹਨਾਂ ਨੂੰ। ਤੇ ਇਹਨਾਂ ਨੂੰ ਨਾ ਜਿੱਦਾਂ ਹੀ ਜਹਾਜ਼ 'ਚੋਂ ਲਾਹ ਕੇ ਨਾ ਹੁਣ ਟ੍ਰੇਨ ਵੱਲ ਲੈ ਕੇ ਜਾਣ ਲੱਗੇ ਨੇ ਨਾ, ਤੇ ਪੁਲਿਸ ਨੇ ਇਹਨਾਂ ਕੁਝ ਗੁਰੂ ਗ੍ਰੰਥ ਸਾਹਿਬ ਮੁਸਾਫਰਾਂ ਦੇ ਕੋਲ, ਇਹ ਕਹਿੰਦੇ ਨੇ ਪਹਿਲਾਂ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਨਾ ਰੱਖਣਾ ਗੁਰਦੁਆਰੇ, ਕਲਕੱਤੇ ਗੁਰਦੁਆਰੇ, ਤੇ ਫਿਰ ਅਸੀਂ ਜਿੱਥੇ ਤੁਸੀਂ ਸਾਨੂੰ ਲੈ ਕੇ ਜਾਣਾ ਲੈ ਜਿਓ।
ਹੂੰ ਹੂੰ ਠੀਕ ਹੈ।
ਪੁਲਿਸ ਕਹਿੰਦੀ ਨਹੀਂ, ਸਿੱਧੇ ਟ੍ਰੇਨ 'ਚ ਬੈਠੋ। ਇਹ ਕਹਿੰਦੇ ਅਸੀਂ ਗੁਰਦੁਆਰੇ ਜਾਣਾ। ਬਸ ਇਹੀ ਖਿੱਚੋ ਤਾਨ 'ਚ ਨਾ ਇਹਨਾਂ ਦੀ। ਤੇ ਨਾਲੇ ਗੁਰਦਿੱਤ ਸਿੰਘ ਇਹ ਵੀ ਕਹਿ ਰਹੇ ਸੀ ਵੀ ਕੋਈ ਜੱਜ ਲੈ ਕੇ ਆਓ, ਸਾਡੇ ਸਰਕਾਰੀ ਬਿਆਨ ਲੈ ਲਓ ਵੀ ਸਾਡੇ ਨਾਲ ਕੀ ਕੀ ਹੋਇਆ, ਤੇ ਉਹ ਵੀ ਨਹੀਂ ਮੰਨਣ। ਤੇ ਇਹ ਗੁਰਦੁਆਰੇ ਵੱਲ ਜਾਣ ਤੇ ਇਹ ਕਹਿਣ ਨਹੀਂ ਟ੍ਰੇਨ ਵੱਲ ਚੱਲੋ। ਬਸ ਇਹ ਖਿੱਚੋ ਤਾਨ 'ਚ ਨਾ ਫਾਈਟਿੰਗ ਹੋ ਗਈ, ਗੋਲੀਆਂ ਚੱਲ ਪਈਆਂ ਤੇ 19-20 ਸਿੱਖ ਮਾਰੇ ਗਏ, ਬਾਕੀ ਕੁਝ ਭੱਜ ਗਏ, ਕੁਝ ਫੜ ਲਏ ਪੁਲਿਸ ਨੇ। ਬਾਕੀ ਸਾਰੇ ਜਿੰਨੇ ਵੀ ਫੜੇ ਸੀ ਨਾ, ਸਾਰਿਆਂ ਨੂੰ 2-3 ਮਹੀਨਿਆਂ ਬਾਅਦ ਛੱਡ ਦਿੱਤਾ ਉਹਨਾਂ ਨੇ। ਠੀਕ ਹੈ, ਪੰਜਾਬ ਲਿਜਾ ਕੇ ਛੱਡ ਦਿੱਤਾ। ਹੁਣ ਤੂੰ ਸੋਚਦਾ ਹੈਗਾ ਕਹਾਣੀ ਦੇ ਹੀਰੋ ਨਾਲ ਕੀ ਬਣਿਆ? ਕਹਾਣੀ ਇੱਦਾਂ ਤੇ ਨਹੀਂ ਨਾ ਫਿਰ ਇੱਦਾਂ ਤੇ ਨਹੀਂ ਨਾ ਕਿਹਾ ਜਾਂਦਾ ਹੀਰੋ, ਫਿਰ ਇੱਦਾਂ ਇਹ ਤੇ ਨੋਰਮਲ ਜਿਹਾ ਬੰਦਾ ਹੋ ਗਿਆ, ਸਫਰ ਗਿਆ ਯਾਰ, ਵੀ ਉਹਨਾਂ ਨੂੰ ਐਂਟਰੀ ਨਹੀਂ ਮਿਲੀ ਤੇ ਵਾਪਸ ਆ ਗਏ, ਤੇ ਫਿਰ ਵੀ ਹੀਰੋ ਤੇ ਨਹੀਂ ਨਾ ਮੰਨੇ ਜਾਂਦੇ, ਇੱਦਾਂ ਨਹੀਂ ਨਾ ਹੀਰੋ ਹੈ ਫਰੈਂਚੀ ਭਾਜੀ ਬਣਦੇ। ਸੋਚ ਕੀ ਹੋਇਆ ਹੈਗਾ?
ਬਈ ਜੇਲ੍ਹ 'ਚ ਰੱਖ ਲਿਆ ਹੋਊਗਾ ਜਾਂ ਕੋਈ ਜ਼ਿਆਦਾ ਤਗੜੀ ਸਜ਼ਾ ਦਿੱਤੀ ਹੋਊਗੀ, ਇਦਾਂ ਦਾ ਕੁਝ ਮੈਨੂੰ ਲੱਗਦਾ ਹੋ ਸਕਦਾ, ਹੋਰ ਕੀ ਹੋਊਗਾ।
ਬੱਲੂ ਪੁਲਿਸ ਕੀ ਗਿਰਫਤ ਸੇ ਫਰਾਰ ਹੋ ਗਿਆ ਜਹਾਂ ਸੇ ਵੀ। ਬੱਲੂ ਫਰਾਰ, ਐਵੇਂ ਨਹੀਂ ਫਿਰ ਮਹਾਨ ਯੋਧੇ ਕਹੇ ਜਾਂਦਾ।
ਅੱਛਾ
ਬਾਬਾ ਜੀ ਉੱਥੋਂ ਭੱਜ ਜਾਂਦੇ ਨੇ, 55-56 ਸਾਲ ਦੀ ਉਮਰ ਉਸ ਟਾਈਮ ਤੇ, ਤੇ ਨਿਕਲ ਜਾਂਦੇ ਨੇ, ਪੁਲਿਸ ਨੇ ਘੇਰਾ ਪਾ ਜਾਂਦਾ, ਨਿਕਲ ਜਾਂਦੇ ਨੇ ਉੱਥੋਂ।
ਅੱਛਾ।
ਫਿਰ ਬਾਬਾ ਜੀ ਪੂਰੇ 7 ਸਾਲ ਬਾਅਦ ਕਿੱਦਾਂ ਲੱਭਦੇ ਨੇ, ਉਹ ਤੁਹਾਨੂੰ ਮੈਂ ਪਾਰਟ 2 ਚ ਸੁਣਾਵਾਂਗਾ। ਬੜੀ ਘੈਂਟ ਸਟੋਰੀ ਹੈ। ਹਾਂਜੀ।